ਤੁਹਾਡੇ ਨਜ਼ਰੀਏ ਦੇ ਪਰਦੇ ਤੇ ਇਸ ਵਕਤ ਪੰਜਾਬ ਕਿਹੋ ਜਿਹਾ ਨਜ਼ਰ ਆ ਰਿਹਾ ਤੁਹਾਨੂੰ?
ਦੋ ਦੋ ਚੀਜ਼ਾਂ ਪੈਰਲਲ ਚੱਲ ਰਹੀਆਂ। ਇੱਕ ਪਾਸੇ ਤਾਂ ਜਿਹੜੇ ਪੰਜਾਬ ਦੇ ਲੋਕ ਹੈ, ਉਹ ਲੜਨਾ ਚਾਹੁੰਦੇ ਨੇ। ਉਹ ਕੋਈ ਵੀ ਇਸ ਤਰ੍ਹਾਂ ਦਾ ਧੱਕਾ ਬਰਦਾਸ਼ਤ ਕਰਨ ਦੇ ਮੂਡ 'ਚ ਨਹੀਂ ਹੈ ਵੀ ਕੋਈ ਗੱਲ ਹੋਵੇ, ਸਿਆਸਤ ਜਾਂ ਵਪਾਰੀ ਜਾਂ ਕੰਪਨੀਆਂ ਜਿਹੜੀਆਂ ਮੁਨਾਫੇ ਲਈ ਕੰਮ ਕਰ ਰਹੀਆਂ, ਉਹ ਕੋਈ ਸਕੀਮ ਬਣਾਉਣ, ਮਿੱਠੀ ਗੋਲੀ 'ਚ ਪਰੋਸ ਕੇ ਲੈ ਕੇ ਆਉਣ ਤੇ ਲੋਕੀ ਮੂਰਖ ਬਣ ਜਾਣ ਤੇ ਲੋਕੀ ਮੰਨ ਲੈਣ, ਜਿਹਦੇ ਕਿ ਰਿਜ਼ਲਟ ਬਾਅਦ ਦੇ ਵਿੱਚ ਬਹੁਤ ਤਕੜੇ ਨਿਕਲਣੇ, ਲੋਕੀ ਉਹਦੇ ਖਿਲਾਫ ਬੋਲਣਾ ਚਾਹੁੰਦੇ ਨੇ। ਦੂਜੇ ਪਾਸੇ ਇੱਕ ਢੀਠਤਾਈ ਵਾਲੀ ਸਿਆਸਤ ਚੱਲ ਰਹੀ ਹੈ, ਜਿੱਥੇ ਢੀਠਾਂ ਦੀ ਤਰ੍ਹਾਂ ਜਿਹੜੇ ਮੁੱਦੇ ਗੈਰ ਮੁੱਦੇ ਨੇ ਉਹਨਾਂ ਨੂੰ ਉਛਾਲਿਆ ਜਾ ਰਿਹਾ, ਜਿਹੜੇ ਅਸਲ ਮੁੱਦੇ ਨੇ ਉਹਨਾਂ ਨੂੰ ਦਬਾਇਆ ਜਾ ਰਿਹਾ। ਖੇਤ ਮਜ਼ਦੂਰ ਨੇ, ਲੇਬਰ ਹੈ, ਦਲਿਤ ਵਰਗ ਹੈ, ਉਹ ਕਦੋਂ ਤੋਂ ਮੰਗ ਕਰ ਰਿਹਾ ਸਰਕਾਰਾਂ ਤੋਂ ਕਿ ਸਾਨੂੰ ਪਲਾਟ ਚਾਹੀਦੇ ਆ, ਸਾਡੀ ਲੋੜ ਹੈ, ਸਾਨੂੰ ਮਕਾਨ ਚਾਹੀਦੇ ਆ, ਸਾਨੂੰ ਪਲਾਟ ਦਿਓ, ਸਾਨੂੰ ਮਕਾਨ ਦਿਓ। ਇਹ ਤਾਂ ਹੈਗੀ ਹੈ ਲੋੜ, ਤੇ ਉਹ ਲੋੜ ਤਾਂ ਸਰਕਾਰ ਪੂਰੀ ਨਹੀਂ ਕਰ ਰਹੀ। ਤੇ ਜਿਨ੍ਹਾਂ ਨੇ ਮੰਗਿਆ ਹੀ ਨਹੀਂ, ਕਿਸਾਨਾਂ ਨੇ ਤਾਂ ਜਾ ਕੇ ਨਹੀਂ ਸੀ ਕਿਹਾ ਵੀ ਸਾਨੂੰ ਪਲਾਟ ਚਾਹੀਦੇ ਆ ਜਾਂ ਸਾਨੂੰ ਕੋਈ ਰਿਹਾਇਸ਼ੀ ਕੋਠੀਆਂ ਚਾਹੀਦੀਆਂ ਸਾਨੂੰ, ਉਹ ਤਾਂ ਮੰਗ ਨਹੀਂ ਸੀ ਕੀਤੀ। ਉਹਨਾਂ ਨੂੰ ਤੁਸੀਂ ਕਹਿ ਰਹੇ ਹੋ ਕਿ ਨਹੀਂ, ਅਸੀਂ ਤੁਹਾਡੀ ਲੋੜ ਪੂਰੀ ਕਰਾਂਗੇ। ਜਦੋਂ ਅਸੀਂ ਪੁੱਛਦੇ ਹਾਂ, ਜਦੋਂ ਅਸੀਂ LandPoolingPolicy ਨੂੰ ਜਦੋਂ ਮੈਂ ਪੜ੍ਹਦਾ, ਉਹਦੇ ਵਿੱਚ ਕਿਤੇ ਕੋਈ ਕਲੌਜ਼ ਨਹੀਂ ਹੈ। ਸਿਰਫ ਇੰਨਾ ਹੀ ਆ ਵੀ ਤੁਹਾਨੂੰ ਸਾਲ ਦਾ ਇੰਨਾ ਪੈਸਾ ਦਿੱਤਾ ਜਾਊਗਾ, ਤੁਹਾਨੂੰ ਇੱਕ ਪਲਾਟ ਦਿੱਤਾ ਜਾਊਗਾ। ਕਿਸਾਨ ਕਹਿੰਦੇ ਨੇ ਅਸੀਂ ਸਿਰ 'ਚ ਮਾਰਨਾ ਉਹ ਪਲਾਟ। ਪੰਜਾਬ ਕਿਸੇ ਧਿਰ ਨੂੰ ਬਿਲੋਂਗ ਕਰਕੇ ਨਾ ਲੜੇ। ਪੰਜਾਬ ਇਹ ਨਾ ਕਵੇ ਕਿ ਸਿੱਖਾਂ ਦੀ ਜ਼ਮੀਨ ਨੂੰ ਖੋਇਆ ਜਾ ਰਿਹਾ, ਹਿੰਦੂਆਂ ਕੋਲ ਵੀ ਜ਼ਮੀਨ ਹੈਗੀ ਹੈ।
ਲੋਕ ਹੁਣ ਇਹ ਕਹਿੰਦੇ ਨੇ ਵੀ ਬਦਲਾਅ ਵਗੈਰਾ ਕੁਝ ਨਹੀਂ ਆਇਆ, ਇੱਕ ਸਾਨੂੰ ਜਿਹੜਾ ਹੈਗਾ ਇੱਕ ਭਰਮਾਇਆ ਗਿਆ। ਤੁਹਾਡੇ ਨਜ਼ਰੀਏ ਤੋਂ ਕੀ ਲੱਗਦਾ ਹੈ, ਇੰਨੇ ਸਾਲਾਂ ਬਾਅਦ ਇੱਕ ਵੱਖਰੀ ਧਿਰ ਆਈ ਸੀ, ਇਹ ਸਰਕਾਰ ਉਸ ਤੇ ਉਹਨਾਂ ਦਾਅਵਿਆਂ ਤੇ ਉਹਨਾਂ ਵਾਅਦਿਆਂ ਤੇ ਖਰੀ ਉਤਰੀ?
ਬਿਲਕੁਲ ਵੀ ਖਰੀ ਨਹੀਂ ਉਤਰੀ, ਔਰ ਬੜੀ ਪੰਜਾਬ ਲਈ ਬਹੁਤ ਹੀ ਬਦਕਿਸਮਤੀ ਵਾਲੀ ਗੱਲ ਹੈ। 3.5 ਸਾਲਾਂ 'ਚ ਮੈਨੂੰ ਇੱਕ ਵੀ ਮੁੱਦਾ ਹੱਲ ਹੁੰਦਾ ਨਹੀਂ ਦਿਸਿਆ, ਰਾਦਰ ਐਂ ਲੱਗਾ ਕਿ ਮੁੱਦੇ ਹੋਰ ਉਲਝਾ ਦਿੱਤੇ ਗਏ ਨੇ। ਸਾਨੂੰ ਤਾਂ ਐਂ ਲੱਗਾ ਕਿ ਢੰਗ ਤਰੀਕੇ ਬਦਲ ਗਏ, ਕਰਪਸ਼ਨ ਤਾਂ ਬਦਲੀ ਨਹੀਂ, ਕਰਪਸ਼ਨ ਦੇ ਢੰਗ ਤਰੀਕੇ ਕੁਝ ਹੋਰ ਹੋ ਗਏ, ਕਿਸੇ ਹੋਰ ਤਰੀਕੇ ਨਾਲ ਹੋ ਗਏ, ਲੋਕਾਂ ਦੀ ਲੁੱਟ ਹੋਰ ਜ਼ਿਆਦਾ ਵੱਧ ਗਈ, ਪੁਲਿਸ ਨੂੰ ਪਾਵਰਾਂ ਹੋਰ ਜ਼ਿਆਦਾ ਵੱਧ ਗਈਆਂ, ਜਿੱਥੇ ਮਰਜ਼ੀ ਕੁੜੀਆਂ ਦੀ ਫੜ ਕੇ ਗੁੱਤਾਂ ਤੋਂ ਫੜ ਕੇ ਘੜੀਸ ਲਓ, ਜਿੱਥੇ ਮਰਜ਼ੀ ਕੁੜੀਆਂ ਦੇ ਹੂਰੇ ਮਾਰ ਦਿਓ। ਜਿਹੜੀਆਂ ਗੱਲਾਂ ਪੁਰਾਣੀ ਸਰਕਾਰਾਂ ਵੇਲੇ ਹੁੰਦੀਆਂ ਸੀ ਕਿ ਤੁਸੀਂ ਹੂਟਰ ਮਾਰਦੇ ਹੋ, ਡਰਾਉਂਦੇ ਹੋ, ਤੁਸੀਂ ਲੋਕਾਂ ਦੇ ਵਿੱਚ ਨਹੀਂ ਜਾਂਦੇ, ਜਾਓ ਲੋਕਾਂ 'ਚ ਜਾ ਕੇ ਬਹਿ ਜਾਓ ਵਿੱਚ, ਗੁੱਸਾ ਝੱਲੋ, ਲੋਕੀ ਤੁਹਾਨੂੰ ਕੁੱਟਣਗੇ ਨਹੀਂ। ਬੁਲਟ ਪ੍ਰੂਫ ਲਾ ਕੇ ਤਾਂ ਤੁਸੀਂ ਲੈਕਚਰ ਦਿੰਦੇ ਹੋ, ਤੁਹਾਨੂੰ ਖਤਰਾ ਕਿਉਂ ਪੈਦਾ ਹੋ ਗਿਆ ਸਡਨਲੀ, ਜਿਹੜਾ ਕਿ ਪਹਿਲਾਂ ਨਹੀਂ ਸੀ, ਅੱਜ ਕਿਉਂ ਪੈਦਾ ਹੋ ਗਿਆ? ਇਹਦਾ ਮਤਲਬ ਤੁਸੀਂ ਕੁਝ ਗਲਤ ਕਰ ਰਹੇ ਹੋ, ਤੁਸੀਂ ਇਮਾਨਦਾਰ ਨਹੀਂ ਰਹੇ, ਤੁਸੀਂ ਕੋਈ ਚੋਰ ਮੋਰੀ ਕਰ ਰਹੇ ਹੋ।
ਪੰਜਾਬ ਬਹੁਭਾਂਤੀ ਮਸਲਿਆਂ ਦੇ ਵਿੱਚੋਂ ਗੁਜ਼ਰ ਰਿਹਾ। ਸਭ ਤੋਂ ਵੱਡਾ ਮਸਲਾ ਕਿਸਾਨੀ ਦਾ। LandPoolingPolicy ਬੇਸ਼ੱਕ ਹਾਈ ਕੋਰਟ ਨੇ ਇੱਕ ਵਾਰ ਸਟੇ ਕਰ ਦਿੱਤਾ, ਪਰ ਮਸਲਾ ਜਿਹੜਾ ਉੱਭਰਿਆ ਤੇ ਖਾਸ ਕਰਕੇ ਸਰਕਾਰ ਨੇ ਆਪਣਾ ਪੱਖ ਰੱਖਿਆ ਕਿ ਇਹ ਕਿਸਾਨਾਂ ਲਈ ਬਹੁਤ ਫਾਇਦੇਮੰਦ ਹੈ, ਕਿਸਾਨ ਸਮਝ ਨਹੀਂ ਰਹੇ। ਸੇਮ ਉਹੀ ਬਿਆਨਬਾਜ਼ੀ ਜੋ ਅੱਜ ਤੋਂ ਕਈ ਸਾਲ ਪਹਿਲਾਂ ਕੇਂਦਰ ਸਰਕਾਰ ਕਹਿੰਦੀ ਸੀ ਕਿ ਕਿਸਾਨ ਸਮਝ ਨਹੀਂ ਰਹੇ, ਤਿੰਨ ਖੇਤੀ ਕਾਨੂੰਨ ਬਹੁਤ ਫਾਇਦੇਮੰਦ ਨੇ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਧਾਰਨਾਵਾਂ ਨੇ, ਬਹੁਤ ਸਾਰੇ ਜਿਹੜੇ ਮਸਲੇ ਨੇ, ਉਹ ਪੰਜਾਬ 'ਚ ਗੁਜ਼ਰ ਰਹੇ ਨੇ। ਹਰ ਇੱਕ ਬੰਦੇ ਦਾ ਆਪਣਾ ਨਜ਼ਰੀਆ ਹੁੰਦਾ, ਹਰ ਸ਼ਖਸ ਆਪਣੇ ਪੱਖ ਤੋਂ ਉਹਨਾਂ ਮਸਲਿਆਂ ਨੂੰ ਵੇਖਦਾ। ਰੰਗਕਰਮੀ, ਨਾਟਕਕਾਰ ਜਾਂ ਵਿਦਵਾਨੀ ਨਾਲ ਜੁੜੇ ਹੋਏ ਸ਼ਖਸ ਜਾਂ ਉਸ ਤਰ੍ਹਾਂ ਦੀ ਬੁੱਧੀ ਰੱਖਣ ਵਾਲੇ ਲੋਕ, ਆਪਣਾ ਉਹਨਾਂ ਦਾ ਇੱਕ ਨਜ਼ਰੀਆ ਹੁੰਦਾ। ਜਦੋਂ ਇੱਕ ਨਾਟਕਕਾਰ, ਇੱਕ ਰੰਗਕਰਮੀ ਪੰਜਾਬ ਦੇ ਮਸਲਿਆਂ ਨੂੰ ਆਪਣੇ ਪਰਦੇ ਤੇ ਉਤਾਰਦਾ ਹੈ, ਤਾਂ ਉਹਦੀ ਪੇਸ਼ਕਾਰੀ ਦੇ ਵਿੱਚ ਹੋਰ ਕੀ ਕੀ ਕੁਝ ਪੇਸ਼ ਹੁੰਦਾ ਹੈ, ਉਸ ਤੇ ਗੱਲਬਾਤ ਕਰਾਂਗੇ। ਡਾਕਟਰ ਸਾਹਿਬ ਸਿੰਘ ਨਾਟਕਕਾਰ ਤੇ ਫਿਲਮ ਅਦਾਕਾਰ ਸਾਡੇ ਨਾਲ ਨੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਮਿਹਰਬਾਨੀ।
ਤੁਹਾਡੇ ਨਜ਼ਰੀਏ ਦੇ ਪਰਦੇ ਤੇ ਇਸ ਵਕਤ ਪੰਜਾਬ ਕਿਹੋ ਜਿਹਾ ਨਜ਼ਰ ਆ ਰਿਹਾ ਤੁਹਾਨੂੰ?
ਦੋ ਚੀਜ਼ਾਂ ਪੈਰਲਲ ਚੱਲ ਰਹੀਆਂ। ਇੱਕ ਪਾਸੇ ਤਾਂ ਜਿਹੜੇ ਪੰਜਾਬ ਦੇ ਲੋਕ ਹੈ, ਉਹ ਲੜਨਾ ਚਾਹੁੰਦੇ ਨੇ। ਉਹ ਕੋਈ ਵੀ ਇਸ ਤਰ੍ਹਾਂ ਦਾ ਧੱਕਾ ਬਰਦਾਸ਼ਤ ਕਰਨ ਦੇ ਮੂਡ 'ਚ ਨਹੀਂ ਹੈ ਵੀ ਕੋਈ ਗੱਲ ਹੋਵੇ, ਸਿਆਸਤ ਜਾਂ ਵਪਾਰੀ ਜਾਂ ਕੰਪਨੀਆਂ ਜਿਹੜੀਆਂ ਮੁਨਾਫੇ ਲਈ ਕੰਮ ਕਰ ਰਹੀਆਂ, ਉਹ ਕੋਈ ਸਕੀਮ ਬਣਾਉਣ, ਮਿੱਠੀ ਗੋਲੀ 'ਚ ਪਰੋਸ ਕੇ ਲੈ ਕੇ ਆਉਣ ਤੇ ਲੋਕੀ ਮੂਰਖ ਬਣ ਜਾਣ ਤੇ ਲੋਕੀ ਮੰਨ ਲੈਣ, ਜਿਹਦੇ ਕਿ ਰਿਜ਼ਲਟ ਬਾਅਦ ਦੇ ਵਿੱਚ ਬਹੁਤ ਤਕੜੇ ਨਿਕਲਣੇ। ਲੋਕੀ ਉਹਦੇ ਖਿਲਾਫ ਬੋਲਣਾ ਚਾਹੁੰਦੇ ਨੇ। ਲੋਕੀ ਵੱਡੇ ਵੱਡੇ ਪ੍ਰੋਜੈਕਟਾਂ ਦੇ ਖਿਲਾਫ ਬੋਲ ਰਹੇ ਆ, ਭਾਰਤਮਾਲਾ ਪ੍ਰੋਜੈਕਟ ਦੇ ਖਿਲਾਫ ਵੀ ਬੋਲ ਰਹੇ ਆ, LandPoolingPolicy ਆਈ ਉਹਦੇ ਖਿਲਾਫ ਵੀ ਬੋਲ ਰਹੇ, ਹੋਰ ਵੀ ਬਹੁਤ ਸਾਰੇ ਮੁੱਦੇ ਨੇ। ਇੱਕ ਪਾਸੇ ਤਾਂ ਉਹ ਹੈ, ਦੂਜੇ ਪਾਸੇ ਇੱਕ ਢੀਠਤਾਈ ਵਾਲੀ ਸਿਆਸਤ ਚੱਲ ਰਹੀ ਹੈ, ਜਿੱਥੇ ਢੀਠਾਂ ਦੀ ਤਰਾਂ ਜਿਹੜੇ ਮੁੱਦੇ ਗੈਰ ਮੁੱਦੇ ਨੇ ਉਹਨਾਂ ਨੂੰ ਉਛਾਲਿਆ ਜਾ ਰਿਹਾ, ਜਿਹੜੇ ਅਸਲ ਮੁੱਦੇ ਨੇ ਉਹਨਾਂ ਨੂੰ ਦਬਾਇਆ ਜਾ ਰਿਹਾ। ਉਸ ਵੇਲੇ ਮੇਰੇ ਵਰਗੇ ਲੇਖਕ ਦਾ, ਕਲਾਕਾਰ ਦਾ ਫਰਜ਼ ਬਣ ਜਾਂਦਾ ਕਿ ਉਹ ਆਪਣੇ ਜਿਹੜੀ ਸਟੇਜ ਹੈ, ਜਿਹੜੀ ਮੇਰੀ ਸਟੇਜ ਹੈ, ਜਿਹੜਾ ਮੇਰਾ ਪਲੇਟਫਾਰਮ ਹੈ, ਚਾਹੇ ਮੇਰੀ ਕਲਮ ਹੈ, ਚਾਹੇ ਮੇਰੀ ਸਟੇਜ ਹੈ, ਮੈਂ ਉੱਥੋਂ ਉਹ ਚੀਜ਼ਾਂ, ਲੋਕਾਂ ਦੇ ਸੰਘਰਸ਼ ਨੂੰ ਬਰੀਕੀ ਨਾਲ ਉਹਦਾ ਵਿਸ਼ਲੇਸ਼ਣ ਕਰਕੇ ਕਿ ਲੋਕੀ ਕਿੱਥੇ ਲੜ ਰਹੇ ਨੇ, ਕਿਉਂ ਲੜ ਰਹੇ ਨੇ, ਕਿਸ ਚੀਜ਼ ਲਈ ਲੜ ਰਹੇ ਨੇ ਤੇ ਸਿਆਸਤ ਧੱਕਾ ਕਿਉਂ ਕਰ ਰਹੀ ਹੈ ਤੇ ਕਿੱਥੇ ਕਰ ਰਹੀ ਹੈ, ਉਸ ਚੀਜ਼ ਨੂੰ ਪੇਸ਼ ਕਰੀਏ। ਹੁਣ ਜਿਵੇਂ LandPoolingPolicy ਦੀ ਤੁਸੀਂ ਗੱਲ ਕੀਤੀ ਹੈ, ਮੈਂ ਹੈਰਾਨ ਇਸ ਗੱਲ ਤੋਂ ਆ ਕਿ ਇੱਕ ਪਾਸੇ ਤਾਂ ਪੰਜਾਬ ਦੇ ਜਿਹੜੇ ਮਜ਼ਦੂਰ ਨੇ, ਖੇਤ ਮਜ਼ਦੂਰ ਨੇ, ਲੇਬਰ ਹੈ, ਦਲਿਤ ਵਰਗ ਹੈ, ਉਹ ਕਦੋਂ ਤੋਂ ਮੰਗ ਕਰ ਰਿਹਾ ਸਰਕਾਰਾਂ ਤੋਂ ਕਿ ਸਾਨੂੰ ਪਲਾਟ ਚਾਹੀਦੇ ਆ, ਸਾਡੀ ਲੋੜ ਹੈ, ਸਾਨੂੰ ਮਕਾਨ ਚਾਹੀਦੇ ਆ, ਸਾਨੂੰ ਪਲਾਟ ਦਿਓ, ਸਾਨੂੰ ਮਕਾਨ ਦਿਓ। ਇਹ ਤਾਂ ਹੈਗੀ ਹੈ ਲੋੜ, ਤੇ ਉਹ ਲੋੜ ਤਾਂ ਸਰਕਾਰ ਪੂਰੀ ਨਹੀਂ ਕਰ ਰਹੀ। ਤੇ ਜਿਨ੍ਹਾਂ ਨੇ ਮੰਗਿਆ ਹੀ ਨਹੀਂ, ਕਿਸਾਨਾਂ ਨੇ ਤਾਂ ਜਾ ਕੇ ਨਹੀਂ ਸੀ ਕਿਹਾ ਵੀ ਸਾਨੂੰ ਪਲਾਟ ਚਾਹੀਦੇ ਆ ਜਾਂ ਸਾਨੂੰ ਕੋਈ ਰਿਹਾਇਸ਼ੀ ਕੋਠੀਆਂ ਚਾਹੀਦੀਆਂ ਸਾਨੂੰ, ਉਹ ਤਾਂ ਮੰਗ ਨਹੀਂ ਸੀ ਕੀਤੀ। ਉਹਨਾਂ ਨੂੰ ਤੁਸੀਂ ਕਹਿ ਰਹੇ ਹੋ ਕਿ ਨਹੀਂ, ਅਸੀਂ ਤੁਹਾਡੀ ਲੋੜ ਪੂਰੀ ਕਰਾਂਗੇ, ਤੁਸੀਂ ਜ਼ਮੀਨ ਦੇ ਦਿਓ, ਅਸੀਂ ਇੱਕ ਪੂਲ ਕ੍ਰੀਏਟ ਕਰਾਂਗੇ, ਉਹਦੇ ਵਿੱਚ ਤੁਹਾਨੂੰ ਪਲਾਟ ਮਿਲ ਜਾਣਗੇ, ਤੁਹਾਨੂੰ ਇੰਨਾ ਪੈਸਾ ਮਿਲੂਗਾ ਸਾਲ ਦਾ। ਇਹਦਾ ਮਤਲਬ ਹੈ ਕਿ ਸਰਕਾਰ ਜੇ ਇਮਾਨਦਾਰ ਹੋਵੇ ਤਾਂ ਉਹ ਉਸ ਲੋੜ ਨੂੰ ਪਹਿਲਾਂ ਪੂਰੀ ਕਰੇ ਜਿਹੜੀ ਇੰਨੇ ਸਾਲਾਂ ਤੋਂ ਉਹ ਪੇਸ਼ ਕਰ ਰਹੇ ਗਰੀਬ ਬੰਦੇ। ਹੁਣ ਜਦ ਤੁਸੀਂ LandPoolingPolicy ਬਣਾ ਰਹੇ ਹੋ, ਜਦ ਤੁਸੀਂ ਲੈਂਡ ਉਹ ਐਕਵਾਇਰ ਕਰ ਲਈ, ਉੱਥੇ ਇਕੱਲੇ ਕਿਸਾਨ ਨੇ ਨਹੀਂ ਉੱਜੜਨਾ, ਉੱਥੇ ਜਿਹੜਾ ਮਜ਼ਦੂਰ ਹੈ, ਜਿਹੜਾ ਦਲਿਤ ਹੈ, ਜਿਹੜਾ ਉਹਦੇ ਨਾਲ ਜੁੜਿਆ ਹੋਇਆ, ਜਿਹੜਾ ਛੋਟਾ ਵਪਾਰੀ ਜੁੜਿਆ ਹੋਇਆ, ਛੋਟੀ ਦੁਕਾਨ ਵਾਲਾ ਜੁੜਿਆ ਹੋਇਆ, ਛੋਟੇ ਛੋਟੇ ਕਾਰੋਬਾਰ ਨਾਲ ਜੁੜਿਆ, ਸਭ ਨੇ ਉਜੜਨਾ। ਤੁਹਾਡੇ ਕੋਲ ਕੀ ਹੈ? ਜਦੋਂ ਅਸੀਂ ਪੁੱਛਦੇ ਹਾਂ, ਜਦੋਂ ਅਸੀਂ LandPoolingPolicy ਨੂੰ ਜਦੋਂ ਮੈਂ ਪੜ੍ਹਦਾ, ਉਹਦੇ ਵਿੱਚ ਕਿਤੇ ਕੋਈ ਕਲੌਜ਼ ਨਹੀਂ ਹੈ। ਸਿਰਫ ਇੰਨਾ ਹੀ ਆ ਵੀ ਤੁਹਾਨੂੰ ਸਾਲ ਦਾ ਇੰਨਾ ਪੈਸਾ ਦਿੱਤਾ ਜਾਊਗਾ, ਤੁਹਾਨੂੰ ਇੱਕ ਪਲਾਟ ਦਿੱਤਾ ਜਾਊਗਾ। ਕਿਸਾਨ ਕਹਿੰਦੇ ਨੇ ਅਸੀਂ ਸਿਰ 'ਚ ਮਾਰਨਾ ਉਹ ਪਲਾਟ, ਜੇ ਸਾਡੀ ਕੋਈ ਡਿਮਾਂਡ ਹੀ ਨਹੀਂ। ਸੋ ਇਸ ਕਰਕੇ ਦੁਨੀਆ ਦੇ ਵਿੱਚ ਅੱਜ ਤੱਕ ਇਹ ਰਿਹਾ ਕਿ ਪਹਿਲਾਂ ਡਿਮਾਂਡ ਹੁੰਦੀ ਹੈ, ਫਿਰ ਡਿਮਾਂਡ ਦੇ ਹਿਸਾਬ ਨਾਲ ਪ੍ਰੋਡਕਟ ਤਿਆਰ ਕੀਤਾ ਜਾਂਦਾ। ਇੱਥੇ ਹੁਣ ਉਲਟ ਹੋ ਗਿਆ ਕਿ ਪਹਿਲਾਂ ਪ੍ਰੋਡਕਟ ਲਿਆਂਦਾ ਜਾਊਗਾ, ਲੋਕਾਂ ਨੂੰ ਸਮਝਾਇਆ ਜਾਊਗਾ ਕਿ ਤੁਹਾਨੂੰ ਇਹਦੀ ਲੋੜ ਹੈ, ਲੋਕ ਕਹਿੰਦੇ ਨਹੀਂ ਲੋੜ ਹੈ। ਤਾਂ ਇਹ ਜਿਹੜਾ ਟਕਰਾਓ ਹੈ, ਇਹ ਪੰਜਾਬ ਦੇ ਵਿੱਚ ਟਕਰਾਓ ਸਿਰਫ ਇੱਕ ਮੁੱਦੇ ਤੇ ਨਹੀਂ ਪੈਦਾ ਹੋ ਰਿਹਾ, ਬਹੁਤ ਸਾਰੇ ਮੁੱਦਿਆਂ ਤੇ ਪੈਦਾ ਹੋ ਰਿਹਾ। ਤੇ ਤਸੱਲੀ ਵਾਲੀ ਗੱਲ ਇਹ ਹੈ ਕਿ ਪੰਜਾਬ ਜਾਗ ਰਿਹਾ, ਪਰ ਜਦੋਂ ਪੰਜਾਬ ਜਾਗਦਾ ਆ ਤੇ ਉਦੋਂ ਪੰਜਾਬ ਨੂੰ ਕਿਸੇ ਨਾ ਕਿਸੇ ਹੋਰ ਖੂਹ 'ਚ ਸੁੱਟ ਦਿੱਤਾ ਜਾਂਦਾ। ਉਸ ਜਾਗੇ ਹੋਏ ਸਿਰਾਂ ਨੂੰ ਕਈ ਵਾਰੀ ਘੁਮਾ ਕੇ ਕਿਸੇ ਹੋਰ ਪਾਸੇ ਨੂੰ ਲਿਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪੰਜਾਬੀਆਂ ਨੂੰ ਉਸ ਪਾਸੇ ਨੂੰ ਸੁਚੇਤ ਰਹਿਣ ਦੀ ਲੋੜ ਹੈ ਕਿ ਜਦੋਂ ਪੰਜਾਬ ਲੜੇ ਤਾਂ ਸਮੁੱਚਾ ਪੰਜਾਬ ਲੜੇ, ਪੰਜਾਬ ਕਿਸੇ ਧਿਰ ਨੂੰ ਬਿਲੋਂਗ ਕਰਕੇ ਨਾ ਲੜੇ। ਪੰਜਾਬ ਇਹ ਨਾ ਕਹੇ ਕਿ ਸਿੱਖਾਂ ਦੀ ਜ਼ਮੀਨ ਨੂੰ ਖੋਹਿਆ ਜਾ ਰਿਹਾ, ਹਿੰਦੂਆਂ ਕੋਲ ਵੀ ਜ਼ਮੀਨ ਹੈਗੀ ਹੈ। ਜਿਹੜੇ ਕਈ ਕਈ ਪੰਡਤ ਨੇ ਉਹ ਵੀ ਖੇਤੀ ਕਰਦੇ ਨੇ, ਕਈ ਅਰੋੜੇ ਵੀ ਖੇਤੀ ਕਰਦੇ ਨੇ, ਕਈ ਹੋਰ ਵੀ ਖੇਤੀ ਕਰਦੇ ਨੇ, ਦਲਿਤ ਵੀ ਖੇਤੀ ਕਰਦੇ ਆ। ਪੂਰੇ ਪੰਜਾਬ ਦੀ, ਪੂਰੇ ਪੰਜਾਬੀਆਂ ਦੀ ਲੜਾਈ ਬਣਨੀ ਚਾਹੀਦੀ ਹੈ ਤਾਂ ਕਿ ਕੋਈ ਵੀ ਧਿਰ ਆਪਣੇ ਆਪ ਨੂੰ ਉਹਦੇ ਵਿੱਚ ਐ ਨਾ ਸੋਚੇ ਕਿ ਯਾਰ ਇਹ ਤਾਂ ਮੇਰੀ ਲੜਾਈ ਹੈ ਹੀ ਨਹੀਂ, ਇਹ ਤਾਂ ਇੱਕ ਆਹ ਧਿਰ ਦੀ ਲੜਾਈ ਹੈ। ਸੋ ਸਾਰਿਆਂ ਦੀ ਬਰਾਬਰ ਦੀ ਧਿਰ ਬਣਨੀ ਚਾਹੀਦੀ ਹੈ, ਜਿਵੇਂ ਦਿੱਲੀ ਮੋਰਚੇ ਦੌਰਾਨ ਹੋਇਆ ਸੀ ਕਿ ਵਪਾਰੀ ਵੀ ਨਾਲ ਅੜ ਗਿਆ ਸੀ, ਆੜ੍ਹਤੀਆ ਵੀ ਨਾਲ ਖੜ੍ਹ ਗਿਆ ਸੀ, ਦੁਕਾਨਦਾਰ ਵੀ ਨਾਲ ਖੜ੍ਹ ਗਿਆ ਸੀ, ਦਲਿਤ ਵੀ ਨਾਲ ਖੜ੍ਹ ਗਿਆ ਸੀ, ਮਜ਼ਦੂਰ ਵੀ ਖੜ੍ਹ ਗਿਆ ਸੀ, ਲੇਖਕ ਵੀ ਖੜ੍ਹ ਗਿਆ, ਸਾਰੇ ਭਾਈਚਾਰੇ ਖੜ੍ਹ ਗਏ ਸੀ। ਸੋ ਉਹ ਲੜਾਈਆਂ ਸਾਂਝੀਆਂ ਲੜਨੀਆਂ ਚਾਹੀਦੀਆਂ।
ਬਹੁਤ ਵੱਡੀਆਂ ਇੱਛਾਵਾਂ ਦੇ ਵਿੱਚੋਂ ਇੱਕ ਸਰਕਾਰ ਬਣਾਈ ਪੰਜਾਬੀਆਂ ਨੇ, ਬਹੁਤ ਵੱਡਾ ਜਿਹੜਾ ਬਹੁਮਤ ਦਿੱਤਾ। ਪਿਛਲੀਆਂ ਸਰਕਾਰਾਂ ਨੂੰ, ਪਿਛਲੀਆਂ ਧਿਰਾਂ ਨੂੰ ਬਹੁਤ ਵੱਡੇ ਪੱਧਰ ਤੇ ਨਿੰਦਿਆ ਗਿਆ, ਉਹ ਇੱਕ ਵਰਤਾਂਤ ਸਿਰਜਿਆ ਗਿਆ ਕਿ ਇੱਕ ਬਦਲਾਅ ਆਏਗਾ। 3.5 ਸਾਲਾਂ ਤੋਂ ਉੱਪਰ ਦਾ ਸਮਾਂ ਬੀਤ ਗਿਆ। ਮੀਡੀਆ ਨਾਲ ਤੁਸੀਂ ਵੀ ਜੁੜੇ ਹੋਏ ਹੋ, ਬਹੁਤ ਕੁਝ ਪੰਜਾਬ ਦਾ ਵੇਖ ਰਹੇ ਹੋ। ਲੋਕ ਹੁਣ ਇਹ ਕਹਿੰਦੇ ਨੇ ਵੀ ਬਦਲਾਅ ਵਗੈਰਾ ਕੁਝ ਨਹੀਂ ਆਇਆ, ਇੱਕ ਸਾਨੂੰ ਜਿਹੜਾ ਹੈਗਾ ਇੱਕ ਭਰਮਾਇਆ ਗਿਆ। ਤੁਹਾਡੇ ਨਜ਼ਰੀਏ ਤੋਂ ਕੀ ਲੱਗਦਾ ਹੈ, ਇੰਨੇ ਸਾਲਾਂ ਬਾਅਦ ਇੱਕ ਵੱਖਰੀ ਧਿਰ ਆਈ ਸੀ, ਇਹ ਸਰਕਾਰ ਉਸ ਦੇ ਉਹਨਾਂ ਦਾਅਵਿਆਂ ਤੇ, ਉਹਨਾਂ ਵਾਅਦਿਆਂ ਤੇ ਖਰੀ ਉਤਰੀ?
ਬਿਲਕੁਲ ਵੀ ਖਰੀ ਨਹੀਂ ਉਤਰੀ। ਔਰ ਬੜੀ ਪੰਜਾਬ ਲਈ ਬਹੁਤ ਹੀ ਬਦਕਿਸਮਤੀ ਵਾਲੀ ਗੱਲ ਹੈ ਕਿ ਪੰਜਾਬ ਇੰਨੇ ਸਾਲਾਂ ਤੋਂ ਦੋ ਪਾਰਟੀਆਂ ਦੇ ਵਿੱਚ ਹੀ ਪਿਸ ਰਿਹਾ ਸੀ ਕਿ ਕਦੇ ਇੱਕ ਪਾਰਟੀ ਆ ਗਈ, ਕਦੇ ਦੂਸਰੀ ਪਾਰਟੀ ਆ ਗਈ। ਉਸ ਤੋਂ ਬਾਅਦ ਅੱਜ ਪੰਜਾਬ ਨੂੰ ਲੱਗਾ ਸੀ ਕਿ ਕੋਈ ਤੀਜਾ ਆਇਆ ਤੇ ਸਾਡੀ ਸੁਣੂਗਾ, ਇਹ ਸਾਡੇ ਵਿੱਚੋਂ ਨਿਕਲੇ ਹੈ, ਸਾਡੇ ਵਰਗੇ ਹੀ ਲੱਗਦੇ ਸਾਨੂੰ, ਤੇ ਸਾਨੂੰ ਇਹਨਾਂ ਦਾ ਅਨੁਭਵ ਵੀ ਸਾਡੇ ਵਰਗਾ ਹੀ ਹੈ, ਹੈ ਨਾ, ਵੀ ਜਿੱਦਾਂ ਅਸੀਂ ਹੈਗੇ ਹਾਂ, ਤੇ ਕੁਝ ਕਰਨਗੇ। ਪਰ ਐਸਾ ਜਿਹੜਾ ਉਹ ਕਹਿੰਦੇ ਨਾ ਕੁਰਸੀ ਦਾ ਕੈਰੈਕਟਰ ਹੈ ਜਿਹੜਾ, ਜਿਵੇਂ ਮੈਂ ਰੰਗਮੰਚ ਨੂੰ ਸੰਬੰਧਿਤ ਬੰਦਾ ਹਾਂ ਤੇ ਅਸੀਂ ਹਮੇਸ਼ਾ ਐਕਟਰ ਨੂੰ ਕਹਿੰਦੇ ਹੁੰਦੇ ਆਪਣਾ ਰੋਲ ਫੜ ਭਾਈ, ਆਪਣੇ ਰੋਲ ਤੋਂ ਬਾਹਰ ਨਾ ਜਾ। ਤਾਂ ਮੈਨੂੰ ਇੱਦਾਂ ਲੱਗ ਰਿਹਾ ਕਿ ਜਿਵੇਂ ਉਹ ਕੁਰਸੀ ਤੇ ਬੈਠ ਗਏ, ਉਹਨਾਂ ਨੇ ਕੁਰਸੀ ਵਾਲਾ ਰੋਲ ਫੜ ਲਿਆ। ਜਿਹੜਾ ਰੋਲ ਉਹ ਵਾਅਦਾ ਕਰਕੇ ਤੇ ਦਾਅਵਾ ਕਰਕੇ ਕੁਰਸੀ ਤੇ ਬੈਠੇ ਸੀ, ਉਹਨੂੰ ਭੁੱਲ ਗਏ।
ਕੁਰਸੀ ਦੇ ਰੋਲ ਨੂੰ ਨਿਭਾ ਰਹੇ ਨੇ ਔਰ ਬੜੀ ਖੂਬਸੂਰਤੀ ਨਾਲ ਨਿਭਾ ਰਹੇ ਨੇ। ਜਿੰਨੀ ਤਰ੍ਹਾਂ ਦੇ ਦਾਅ ਪੇਚ ਲੜਾਏ ਜਾ ਸਕਦੇ ਆ, ਧਰਮ ਦੇ ਲੈਵਲ ਤੇ ਲੋਕਾਂ ਨੂੰ ਭੜਕਾਇਆ ਜਾ ਸਕਦਾ, ਇੱਕ ਦੂਜੇ ਨਾਲ ਲੋਕਾਂ ਨੂੰ ਲੜਾਇਆ ਜਾ ਸਕਦਾ, ਐਂ ਕਿਹਾ ਜਾ ਸਕਦਾ ਕਿ ਯਾਰ ਜਿਹੜੇ ਧਰਨੇ ਮਾਰਦੇ ਰਹਿੰਦੇ ਨੇ ਤਾਂ ਵਿਕਾਸ ਦੇ ਦੁਸ਼ਮਣ ਨੇ, ਉਹਨਾਂ ਦੇ ਖਿਲਾਫ ਨੈਰੇਟਿਵ ਸਿਰਜ ਦਿਓ, ਆਮ ਬੰਦੇ ਦੇ ਦਿਮਾਗ ਦੇ ਵਿੱਚ ਇਹ ਪਾ ਦਿਓ ਵੀ ਯਾਰ ਜਿਹੜੇ ਮੋਰਚੇ ਲਾਉਂਦੇ ਨੇ ਉਹਦੇ ਨਾਲ ਤੁਹਾਡਾ ਵਪਾਰ ਠੁੱਸ ਹੋ ਜਾਣਾ, ਤੁਹਾਡੇ ਵਪਾਰ 'ਚ ਘਾਟਾ ਪੈ ਰਿਹਾ ਤੇ ਹੋਰ ਬਹੁਤ ਕੁਝ। ਥੱਲੇ ਜਿਹੜਾ ਗਰੀਬ ਬੰਦਾ ਮਜ਼ਦੂਰ ਹੈ ਉਹਨੂੰ ਉੱਦਾਂ ਹੀ ਰਿਉੜੀਆਂ ਵੰਡੀਆਂ ਜਾ ਰਹੀਆਂ ਜਿਹੜੇ ਕਿ ਉਹਦੇ ਤੱਕ ਪਹੁੰਚਦੀਆਂ ਵੀ ਨਹੀਂ। ਇੱਕ ਵੀ ਕੋਈ ਮੈਨੂੰ ਐਦਾਂ ਨਹੀਂ ਲੱਗਾ ਕਿ ਸਰਕਾਰ ਨੇ ਵੱਡੇ ਮੁੱਦੇ ਹੱਲ ਕਰਨੇ ਹੁੰਦੇ ਆ। 3.5 ਸਾਲਾਂ 'ਚ ਮੈਨੂੰ ਇੱਕ ਵੀ ਮੁੱਦਾ ਹੱਲ ਹੁੰਦਾ ਨਹੀਂ ਦਿਸਿਆ। ਰਾਦਰ ਐਂ ਲੱਗਾ ਕਿ ਮੁੱਦੇ ਹੋਰ ਉਲਝਾ ਦਿੱਤੇ ਗਏ ਨੇ। ਸਮਾਂ ਤੇ ਉਹਨੇ ਮੁੱਦਿਆਂ 'ਚੋਂ ਹੋਰ ਮੁੱਦੇ ਪੈਦਾ ਹੋ ਗਏ ਜਿਹੜੇ ਪਤਾ ਨਹੀਂ ਫਿਰ ਕਦੋਂ ਸੁਲਝਣਗੇ। ਸਾਨੂੰ ਸਾਰਿਆਂ ਨੂੰ ਪਤਾ ਕਿ ਪਹਿਲੀਆਂ ਸਰਕਾਰਾਂ ਨੇ ਕਰਪਸ਼ਨ ਬਹੁਤ ਕੀਤੀ ਸੀ, ਲੁੱਟ ਕੀਤੀ ਸੀ ਪੰਜਾਬ ਦੀ, ਪੰਜਾਬ ਦੇ ਖਜ਼ਾਨੇ ਨੂੰ ਵੀ ਖਰਾਬ ਕੀਤਾ ਹੋਇਆ ਸੀ। ਅਸੀਂ ਇਹ ਤਾਂ ਸਮਝ ਸਕਦੇ ਸੀ ਕਿ ਨਵੀਂ ਸਰਕਾਰ ਨੂੰ ਵਕਤ ਲੱਗੂਗਾ, ਕਿ ਨਵੀਂ ਸਰਕਾਰ ਨੂੰ ਦੋ ਤਿੰਨ ਚੀਜ਼ਾਂ ਤੇ ਵਕਤ ਲੱਗੂਗਾ, ਕਿ ਪਹਿਲਾਂ ਖਜ਼ਾਨਾ ਭਰਨ 'ਚ ਵਕਤ ਲੱਗੂਗਾ, ਫਿਰ ਜਿਹੜੀ ਅਫਸਰਸ਼ਾਹੀ ਨਿਕੰਮੀ ਢੀਠ ਹੋਈ ਹੋਈ ਆਦਤ ਪਈ ਹੈ ਉਹਨੂੰ ਨੱਥ ਪਾਉਣ 'ਚ ਸਮਾਂ ਲੱਗੂਗਾ। ਪਰ ਤਾਂ 3.5 ਸਾਲ 'ਚ ਸਾਨੂੰ ਇਹ ਚੀਜ਼ ਤਾਂ ਮਹਿਸੂਸ ਹੀ ਨਹੀਂ ਹੋ ਰਹੀ। ਸਾਨੂੰ ਤਾਂ ਐਂ ਲੱਗਾ ਕਿ ਢੰਗ ਤਰੀਕੇ ਬਦਲ ਗਏ, ਕਰਪਸ਼ਨ ਤਾਂ ਬਦਲੀ ਨਹੀਂ। ਕਰਪਸ਼ਨ ਦੇ ਢੰਗ ਤਰੀਕੇ ਕੁਝ ਹੋਰ ਹੋ ਗਏ, ਕਿਸੇ ਹੋਰ ਤਰੀਕੇ ਨਾਲ ਹੋ ਗਏ। ਲੋਕਾਂ ਦੀ ਲੁੱਟ ਹੋਰ ਜ਼ਿਆਦਾ ਵੱਧ ਗਈ, ਪੁਲਿਸ ਨੂੰ ਪਾਵਰਾਂ ਹੋਰ ਜ਼ਿਆਦਾ ਵੱਧ ਗਈਆਂ। ਜਿੱਥੇ ਮਰਜ਼ੀ ਕੁੜੀਆਂ ਦੀ ਫੜ ਕੇ ਗੁੱਤਾਂ ਤੋਂ ਫੜ ਕੇ ਘੜੀਸ ਲਓ, ਜਿੱਥੇ ਮਰਜ਼ੀ ਕੁੜੀਆਂ ਦੇ ਹੂਰੇ ਮਾਰ ਦਿਓ, ਜਿੱਥੇ ਮਰਜ਼ੀ ਕੋਈ ਬਜ਼ੁਰਗ ਹੈ ਉਹ ਫੜ ਕੇ ਦਾੜ੍ਹੀ ਪੱਟ ਦਿਓ, ਜਿੱਥੇ ਮਰਜ਼ੀ ਉਹਨਾਂ ਨੂੰ ਘੜੀਸ ਲਓ, ਕੁੱਟੋ, ਡਾਂਗਾਂ ਮਾਰੋ, ਗੋਲੀਆਂ ਮਾਰੋ। ਇਹ ਕੋਈ ਸਰਕਾਰ ਹੈ? ਵੀ ਸਰਕਾਰ ਜੇ ਜੇ ਕਹਿੰਦੇ ਵੀ ਆਪਣੀ ਸਰਕਾਰ ਹੈ, ਤੇ ਜੇ ਮੈਂ ਘਰ ਦਾ ਮੁਖੀ ਹਾਂ, ਆਪਣੇ ਘਰ ਦਾ ਹੈੱਡ ਹਾਂ, ਮੇਰਾ ਨਿਆਣਾ, ਮੇਰਾ ਪੁੱਤ ਧੀ ਜੇ ਗੁੱਸੇ 'ਚ ਹੈ ਤੇ ਮੈਂ ਉਹਦੇ ਡਾਂਗਾਂ ਥੋੜੀ ਮਾਰੂੰਗਾ। ਮੈਂ ਉਹਨੂੰ ਜੱਫੀ 'ਚ ਲੈ ਕਹੂੰਗਾ, ਪੁੱਤ ਤੂੰ ਮੈਨੂੰ ਚੱਜ ਨਾਲ ਦੱਸ ਵੀ ਤੇਰਾ ਦਰਦ ਮੈਨੂੰ ਸਮਝ ਆ ਜਾਵੇ। ਜੇ ਸਰਕਾਰ ਨੂੰ ਡਰ ਕਿਸ ਗੱਲ ਤੋਂ ਲੱਗਦਾ? ਜਦੋਂ ਸਰਕਾਰ ਕਹਿੰਦੀ ਨਾ ਆਪਣੀ ਸਰਕਾਰ ਹੈ, ਆਪ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੇ ਆਮ ਆਦਮੀ ਪਾਰਟੀ ਜੇ ਗੁੱਸੇ 'ਚ ਹੈ, ਸਰਕਾਰ ਚੱਲ ਜਾਵੇ ਉੱਥੇ, ਬਿਨਾਂ ਸਿਕਿਉਰਿਟੀ ਤੋਂ ਜਾਵੇ, ਹੂਟਰ ਨਾ ਵਜਾਵੇ ਨਾ। ਜਿਹੜੀਆਂ ਗੱਲਾਂ ਪੁਰਾਣੀ ਸਰਕਾਰਾਂ ਵੇਲੇ ਹੁੰਦੀਆਂ ਸੀ ਕਿ ਤੁਸੀਂ ਹੂਟਰ ਮਾਰਦੇ ਹੋ, ਡਰਾਉਂਦੇ ਹੋ, ਤੁਸੀਂ ਲੋਕਾਂ ਦੇ ਵਿੱਚ ਨਹੀਂ ਜਾਂਦੇ, ਜਾਓ ਲੋਕਾਂ 'ਚ ਜਾ ਕੇ ਬਹਿ ਜਾਓ ਵਿੱਚ, ਗੁੱਸਾ ਝੱਲੋ। ਲੋਕੀ ਤੁਹਾਨੂੰ ਕੁੱਟਣਗੇ ਨਹੀਂ, ਲੋਕੀ ਐਡੇ ਮੂਰਖ ਨਹੀਂ ਹੈ ਵੀ ਲੋਕੀ ਤੁਹਾਡੇ ਗੋਲੀਆਂ ਮਾਰ ਦੇਣਗੇ, ਡਾਂਗਾਂ ਮਾਰ ਦੇਣਗੇ, ਪਰ ਲੋਕੀ ਗੁੱਸੇ 'ਚ ਨੇ। ਇੱਕ ਬੰਦੇ ਦਾ ਗੁੱਸਾ ਕਿੱਦਾਂ ਕੱਢੀਦਾ? ਆਪਾਂ ਪਰਿਵਾਰ 'ਚ ਕਹੀਦਾ, ਯਾਰ ਇਹਦੀ ਸੁਣ ਲਓ, ਬੋਲੋ ਨਾ ਕੁਝ ਵੀ, ਇਹਨੂੰ ਚੁੱਪ ਰਹੋ, ਇਹਨੂੰ 5 ਮਿੰਟ, 10 ਮਿੰਟ, 15 ਮਿੰਟ ਇਹਦੀ ਭੜਾਸ ਨਿਕਲਣ ਦਿਓ, ਫੇਰ ਉਹਦੇ ਨਾਲ ਗੱਲ ਕਰੋ। ਤੇ ਲੋਕਾਂ ਦੀ ਜੇ ਭੜਾਸ ਇੰਨੇ ਸਾਲਾਂ ਦੇ ਅੰਦਰ ਜਮ੍ਹਾਂ ਹੋਈ ਹੈ, ਤੁਸੀਂ ਹੋਰ ਨਹੀਂ ਨਿਕੰਮਿਓ ਕਰਨਾ, ਪਹਿਲਾਂ ਸੁਣ ਹੀ ਲਓ। ਸੁਣਨ ਵਾਲੇ ਲੋਕਾਂ ਨੂੰ ਸੁੱਖ ਦਾ ਸਾਹ ਦੇਣਾ ਵੀ ਯਾਰ ਇਹ ਸੁਣਨ ਵਾਲੇ ਆ ਗਏ, ਪਰ ਤੁਸੀਂ ਤਾਂ ਡਾਂਗਾਂ ਫਿਰਾਉਂਦੇ ਹੋ।
ਜਦ ਕਿ ਤੁਹਾਡੀ ਗੱਲ 'ਚ ਹੀ ਗੱਲ ਐਡ ਆਨ ਕਰਦਾ ਸਰ, ਜਦੋਂ ਸਰਕਾਰ ਹਲੇ ਨਹੀਂ ਬਣੀ ਸੀ, ਪ੍ਰਚਾਰ ਚੱਲ ਰਿਹਾ ਸੀ, ਉਦੋਂ ਸੀਐਮ ਸਾਹਿਬ ਇਹ ਕਹਿੰਦੇ ਸੀਗੇ ਕਿ ਅਸੀਂ ਸੱਥਾਂ 'ਚ ਆਇਆ ਕਰਾਂਗੇ, ਸੱਥਾਂ 'ਚ ਬਹਿ ਕੇ ਅਸੀਂ ਡਾਇਲੌਗ ਕਰਾਂਗੇ, ਸੱਥਾਂ 'ਚੋਂ ਸਰਕਾਰ ਚੱਲੂ, ਅਫਸਰ ਸੱਥਾਂ 'ਚ ਆ ਕੇ ਕੰਮ ਕਰਿਆ ਕਰਨਗੇ। ਉਸ ਤਰ੍ਹਾਂ ਦਾ ਤਾਂ ਇੱਕ ਵੀ ਦ੍ਰਿਸ਼ ਦੇਖਣ ਨੂੰ
ਨਹੀਂ, ਨਹੀਂ, ਬਹੁਤ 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 ਦੁੱਖ ਹੁੰਦਾ।
ਖਾਸ ਤੌਰ ਤੇ ਦੁੱਖ ਇਸ ਤਰ੍ਹਾਂ ਹੁੰਦਾ ਕਿ ਕਿਵੇਂ ਨਾ ਕਿਵੇਂ ਉਹ ਸਾਡੇ ਭਾਈਚਾਰੇ ਨੂੰ ਸੰਬੰਧਿਤ ਹੈ ਮੁੱਖ ਮੰਤਰੀ, ਹੈ ਨਾ, ਕਲਾਕਾਰ ਹੈ। ਸਾਨੂੰ ਕਈ ਵਾਰੀ ਲੋਕੀ ਕਹਿ ਦਿੰਦੇ ਆ ਬਾਹਰ ਵੀ, ਮੈਂ ਕੈਨੇਡਾ ਅਮਰੀਕਾ ਜਾਂਦਾ, ਕਿ ਹੁਣ ਤਾਂ ਤੁਹਾਡਾ ਕਲਾਕਾਰ ਮੁੱਖ ਮੰਤਰੀ ਬਣ ਗਿਆ, ਕਿੱਦਾਂ? ਮੈਂ ਕਿਹਾ ਵੀ ਬਾਕੀ ਤਾਂ ਚਲੋ ਛੱਡੋ, ਵੀ ਤੁਸੀਂ ਇਹ ਪੁੱਛਦੇ ਵੀ ਕਲਾ ਦੇ ਖੇਤਰ 'ਚ ਕੋਈ ਉਹਨੇ ਫਾਇਦਾ ਕੀਤਾ ਹੋਵੇ, ਗੋਲੀ ਮਾਰੋ, ਕਲਾ ਦੇ ਖੇਤਰ 'ਚ ਨਾ ਕੁਝ ਕਰੇ। ਸਾਡੀ ਕਲਾ ਉਦਾਂ ਜਿੱਦਾਂ ਚੱਲਦੀ ਪਹਿਲੇ, ਅਸੀਂ ਉਦਾਂ ਚਲਾਈ ਜਾਵਾਂਗੇ, ਹੈ ਨਾ? ਵੀ ਅਸੀਂ ਵੀ ਤਾਂ ਮੰਗਾਂ ਲੈ ਕੇ ਜਾ ਸਕਦੇ ਹਾਂ ਨਾ ਕਿ ਪੰਜਾਬ 'ਚ ਸਾਨੂੰ ਆਡੀਟੋਰੀਅਮ ਚਾਹੀਦੇ ਆ, ਹਰੇਕ ਜ਼ਿਲ੍ਹੇ 'ਚ ਇੱਕ ਆਡੀਟੋਰੀਅਮ ਬਣਾਓ, ਓਪਨ ਏਅਰ ਥੀਏਟਰ ਬਣਾਓ, ਲੋਕਾਂ ਦੇ ਵਿੱਚ ਥੀਏਟਰ। ਪਰ ਅਸੀਂ ਨਹੀਂ ਕਹਿੰਦੇ। ਅਸੀਂ ਕਹਿੰਦੇ ਕਿ ਯਾਰ, ਉਹ ਲੋਕ ਜਿਨ੍ਹਾਂ ਦੀ ਖਾਤਰ ਅਸੀਂ ਰੰਗਮੰਚ ਕਰਦੇ ਹਾਂ, ਜਦੋਂ ਉਹੀ ਸਮੱਸਿਆ 'ਚ ਨੇ ਤੇ ਅਸੀਂ ਆਪਣੀਆਂ ਮੰਗਾਂ ਲੈ ਕੇ ਐਵੇਂ ਤੁਰੇ ਫਿਰੀਏ? ਤੇ ਮੈਂ ਉਹਨੂੰ ਕਹਿੰਦਾ ਨਾ, ਸਾਡੀਆਂ ਮੰਗਾਂ ਕਿੱਥੋਂ ਪੂਰੀਆਂ ਕਰਨੀਆਂ? ਉਹ ਤਾਂ ਜਿਨ੍ਹਾਂ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ ਸੀ, ਉਹਨਾਂ ਦੀ ਨਹੀਂ ਸੁਣ ਰਹੇ। ਸੁਣਨਾ ਤਾਂ ਇੱਕ ਪਾਸੇ, ਸਮਾਂ ਤੇ ਦੂਜੀ ਧਿਰ ਬਣ ਕੇ ਖੜ ਗਏ। ਬੁਲਟ ਪ੍ਰੂਫ ਲਾ ਕੇ ਤਾਂ ਤੁਸੀਂ ਲੈਕਚਰ ਦਿੰਦੇ ਹੋ, ਤੁਹਾਨੂੰ ਖਤਰਾ ਕਿਉਂ ਪੈਦਾ ਹੋ ਗਿਆ ਸਡਨਲੀ, ਜਿਹੜਾ ਕਿ ਪਹਿਲਾਂ ਨਹੀਂ ਸੀ, ਅੱਜ ਕਿਉਂ ਪੈਦਾ ਹੋ ਗਿਆ? ਇਹਦਾ ਮਤਲਬ ਤੁਸੀਂ ਕੁਝ ਗਲਤ ਕਰ ਰਹੇ ਹੋ, ਤੁਸੀਂ ਇਮਾਨਦਾਰ ਨਹੀਂ ਰਹੇ, ਤੁਸੀਂ ਕੋਈ ਚੋਰ ਮੋਰੀ ਕਰ ਰਹੇ ਹੋ, ਤੁਸੀਂ ਕੁਝ ਗਲਤ ਕੰਮ ਕਰ ਰਹੇ ਹੋ, ਤਾਂ ਹੀ ਤੁਹਾਨੂੰ ਡਰ ਲੱਗਦਾ ਰਿਹਾ ਨਾ। ਨਹੀਂ ਤਾਂ ਲੋਕਾਂ ਵਿੱਚ ਜਾਓ, ਜਾ ਕੇ ਸਾਫ਼ ਕਹਿ ਦਿਓ, ਇੰਨਾ ਹੀ ਕਹਿ ਦਿਓ ਵੀ ਸਾਡੇ ਹੱਥ ਖੜੇ ਆ, ਵੀ ਪਿਛਲੀਆਂ ਸਰਕਾਰਾਂ ਨੇ ਬਹੁਤ ਖਰਾਬੀ ਕਰਤੀ ਸੀ, ਸਾਤੋਂ ਨਹੀਂ ਹੋ ਰਿਹਾ, ਤੁਸੀਂ ਸਾਨੂੰ ਲਾਹਣਾ ਲਾ ਦਿਓ, ਨਹੀਂ ਤਾਂ ਅਸੀਂ ਸੱਚੀ ਗੱਲ ਤੁਹਾਨੂੰ ਦੱਸ ਰਹੇ ਹਾਂ, ਸਾਤੋਂ ਨਹੀਂ ਹੋਣਾ ਇਹ 5 ਸਾਲਾਂ 'ਚ ਅਸੀਂ ਜਿੰਨਾ ਕਰ ਸਕੇ ਉਨਾ। ਜਾਂ ਤਾਂ ਇਦਾਂ ਕਹਿ ਦਿਓ, ਇਮਾਨਦਾਰੀ ਤਾਂ ਦਿਖਾਓ ਨਾ, ਨਾਰੇ ਨਾ ਨਾ ਮਾਰੋ। ਉਹੀ ਤੁਸੀਂ ਗੱਲਾਂ ਜਿਹੜੀਆਂ ਵਿਰੋਧੀ ਪਾਰਟੀ 'ਚ ਬੈਠੇ ਕਰਦੇ ਸੀ, ਉਹੀ ਤੁਸੀਂ ਰਾਜਸੀ ਪਾਰਟੀ ਦੇ ਤੌਰ ਤੇ ਕਰੀ ਜਾਂਦੇ ਹੋ, ਫਿਰ ਫਰਕ ਕੀ ਹੋ ਗਿਆ? ਮੈਂ ਇੱਥੇ ਰੌਲਾ ਪਾਵਾਂ ਕਿ ਮੈਨੂੰ ਭੁੱਖ ਲੱਗੀ ਹੈ ਯਾਰ, ਮੈਨੂੰ ਰੋਟੀ ਖਵਾਓ, ਮੈਨੂੰ ਦੋ ਜਣੇ ਰੋਟੀ ਖਵਾ ਦੇਣ, ਮੈਂ ਫਿਰ ਵੀ ਉਹੀ ਰੌਲਾ ਪਾਈ ਜਾਵਾਂ, ਇਹ ਤਾਂ ਕੋਈ ਗੱਲ ਨਾ ਬਣੀ ਨਾ। ਉਸ ਤੋਂ ਬਾਅਦ ਮੈਨੂੰ ਚੁੱਪ ਹੋ ਜਾਣਾ ਚਾਹੀਦਾ ਕਿ ਮੈਨੂੰ ਰੋਟੀ ਮਿਲ ਗਈ। ਹੁਣ ਤੁਹਾਨੂੰ ਕੁਰਸੀ ਮਿਲ ਗਈ, ਤੁਹਾਨੂੰ ਜ਼ਿੰਮੇਵਾਰੀ ਦੇ ਦਿੱਤੀ, ਹੁਣ ਤੁਸੀਂ ਉਦਾਂ ਦੀ ਗੱਲਾਂ ਨਾ ਕਰੋ, ਹੁਣ ਕੁਝ ਕਰੋ, ਕੁਝ ਕਰਕੇ ਦੱਸੋ।
ਡਾਕਟਰ ਸਾਹਿਬ, ਕੁਰਸੀ ਦੇ ਕਰੈਕਟਰ ਦੀ ਗੱਲ ਕੀਤੀ ਸੀ, ਮੈਂ ਉਹੀ ਰੰਗਮੰਚ ਦੇ ਨਜ਼ਰੀਏ ਤੋਂ ਗੱਲ ਕਰਾਂਗਾ ਜ਼ਿਆਦਾਤਰ। ਜਦੋਂ ਮੁੱਖ ਮੰਤਰੀ ਸਾਹਿਬ ਮੈਂਬਰ ਪਾਰਲੀਮੈਂਟ ਹੋਇਆ ਕਰਦੇ ਸੀ, ਸੰਗਰੂਰ ਤੋਂ ਦੋ ਵਾਰ ਜਿੱਤੇ ਉਹ, ਉਦੋਂ ਜਦੋਂ ਜਿਹੜੀ ਮੋਦੀ ਸਾਹਿਬ ਦੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦੇ ਹੁੰਦੇ ਸੀ, ਕਵਿਤਾਵਾਂ ਸੁਣਾਉਂਦੇ ਸੀ, "अच्छे दिन कब आएंगे", ਉਸ ਤਰ੍ਹਾਂ ਦਾ ਜਿਹੜਾ ਡਾਇਲੌਗ ਕਰਦੇ ਸੀ ਬੜੀ ਗੜਕਵੀਂ ਆਵਾਜ਼ ਦੇ ਵਿੱਚ। ਉਸ ਤੋਂ ਬਾਅਦ ਜਦੋਂ ਸੱਤਾ ਧਿਰ 'ਚ ਨਹੀਂ ਆਏ ਸੀ, ਇਹਨਾਂ ਹੀ ਲੋਕਾਂ ਦੇ ਵਿੱਚ ਬੈਠ ਕੇ ਧਰਨਿਆਂ ਮੁਜ਼ਾਹਰਿਆਂ ਦੇ ਵਿੱਚ ਹਰ ਰੈਲੀ 'ਚ ਬੈਠਦੇ ਹੁੰਦੇ ਸੀ ਔਰ ਇਹਨਾਂ ਦੀ ਗੱਲ ਕਰਦੇ ਹੁੰਦੇ ਸੀ। ਅੱਜ ਜਦੋਂ ਸੱਤਾ ਦੇ ਵਿੱਚ ਆ ਗਏ, ਅੱਜ ਉਹਨਾਂ ਦਾ ਕਿਰਦਾਰ ਪੂਰੀ ਤਰ੍ਹਾਂ ਬਦਲ ਗਿਆ। ਇਹਨਾਂ ਲੀਡਰਾਂ ਨੂੰ ਕਹਿੰਦੇ ਨੇ ਕਿ ਇਹ ਤਾਂ ਵਿਹਲੜ ਆ ਜੀ, ਐਵੇਂ ਸੜਕਾਂ ਰੋਕ ਕੇ ਬਹਿ ਜਾਂਦੇ ਨੇ। ਕਰੈਕਟਰ ਮਤਲਬ ਕੁਰਸੀ ਇੱਕਦਮ ਹੀ ਇੰਨਾ ਕਰੈਕਟਰ ਬਦਲ ਦਿੰਦੀ ਆ।
ਅਸੀਂ ਤਾਂ ਮਤਲਬ ਉਹੀ ਗੱਲ ਆ, ਅਸੀਂ ਤਾਂ ਲੱਭਦੇ ਫਿਰਦੇ ਹਾਂ ਉਸ ਭਗਵੰਤ ਮਾਨ ਨੂੰ ਕਿ ਉਹ ਭਗਵੰਤ ਮਾਨ ਕਿੱਥੇ ਚਲ ਗਿਆ, ਹੈ ਨਾ, ਜਿਹੜਾ ਪਾਰਲੀਮੈਂਟ 'ਚ ਬੋਲਦਾ ਸੀ, ਜਿਹੜਾ ਲੈਕਚਰ ਦਿੰਦਾ ਸੀ, ਜਿਹੜਾ ਇਹ ਕਹਿੰਦਾ ਸੀ, ਆਹ ਗੱਲਾਂ ਭਗਵੰਤ ਮਾਨ ਹੀ ਕਹਿੰਦਾ ਸੀ ਨਾ ਕਿ ਯਾਰ ਬੁਲਟ ਪ੍ਰੂਫ ਦੀ ਕਿਉਂ ਲੋੜ ਹੈ, ਲੋਕਾਂ 'ਚੋਂ ਚੱਲ ਜਾਓ, ਲੋਕ ਤੁਹਾਨੂੰ ਮਾਰ ਥੋੜੀ ਦੇਣਗੇ। ਅੱਜ ਖਤਰਾ ਕਿੱਥੋਂ ਪੈਦਾ ਹੋ ਗਿਆ? ਦੋ ਕਿਰਦਾਰ ਹੁੰਦੇ ਆ, ਇੱਕ ਹੁੰਦਾ ਤੁਹਾਡਾ ਇਨਸਾਨ ਦੇ ਤੌਰ ਤੇ ਕਿਰਦਾਰ, ਇੱਕ ਹੁੰਦਾ ਤੁਹਾਨੂੰ ਨਿਭਾਉਣ ਲਈ ਕੋਈ ਮਿਲਿਆ। ਦੋਨੋਂ ਪੈਰਲਲ ਚੱਲਣੇ ਚਾਹੀਦੇ ਆ। ਜੇ ਮੈਂ 1.5 ਘੰਟੇ ਦੇ ਨਾਟਕ ਦੇ ਵਿੱਚ ਖਲਨਾਇਕ ਬਣਿਆ ਹੋਇਆ, ਮੈਨੂੰ ਡਾਇਰੈਕਟਰ ਨੇ ਰੋਲ ਦਿੱਤਾ ਹੈ, ਮੈਂ ਖਲਨਾਇਕ ਨੂੰ ਸ਼ਿੱਦਤ ਨਾਲ ਨਿਭਾਊਂਗਾ। ਪਰ ਜੇ ਮੈਂ ਉਸ ਖਲਨਾਇਕੀ ਨੂੰ ਆਪਣੀ ਆਮ ਜ਼ਿੰਦਗੀ ਵਿੱਚ ਲੈ ਕੇ ਆ ਗਿਆ, ਤੇ ਇਹਦਾ ਮਤਲਬ ਮੇਰਾ ਜਿਹੜਾ ਆਪਣਾ ਮਨੁੱਖ ਦੇ ਤੌਰ ਤੇ ਕਿਰਦਾਰ ਸੀ, ਉਹ ਤਾਂ ਜਾਂਦਾ ਲੱਗਾ ਨਾ। 1.5 ਘੰਟੇ ਲਈ ਜੋ ਨਿਭਾਉਣਾ ਉਹ ਤਾਂ ਨਿਭਾ ਦਿੱਤਾ, ਪਰ ਬੰਦੇ ਨੇ ਕਿਰਦਾਰ ਪੂਰੀ ਜ਼ਿੰਦਗੀ ਜਿਹੜਾ ਨਿਭਾਉਣਾ ਉਹ ਜ਼ਿਆਦਾ ਜ਼ਰੂਰੀ ਹੈ, ਉਹ ਛੱਡ ਦਿੱਤਾ। ਤੁਸੀਂ ਸਿਰਫ ਕੁਰਸੀ ਪ੍ਰਤੀ ਇਮਾਨਦਾਰ ਹੋ ਗਏ। ਤੁਹਾਨੂੰ ਇਹ ਪਤਾ ਵੀ ਹਾਂ, ਇਹੋ ਜਿਹੀਆਂ ਚਾਲਾਂ ਚੱਲਣੀਆਂ ਪੈਣੀਆਂ ਤਾਂ ਕੁਰਸੀ ਬਚਣੀ ਹੈ। ਬਚਣੀ ਉਹ ਫੇਰ ਵੀ ਨਹੀਂ, ਅੱਜ ਤੱਕ ਨਹੀਂ ਕਿਸੇ ਦੀ ਬਚੀ, ਤੁਹਾਡੀ ਕਿੱਥੋਂ ਬਚ ਜਾਣੀ ਹੈ? ਸੋ ਸਭ ਤੋਂ ਪਹਿਲਾਂ ਤੁਹਾਨੂੰ ਇਨਸਾਨੀ ਕਿਰਦਾਰ ਬਚਾਉਣਾ ਜ਼ਰੂਰਤ ਹੈ ਕਿ ਬਤੌਰ ਇਨਸਾਨ, ਬਤੌਰ ਲੋਕਾਂ ਦਾ ਬੱਚਾ, ਬਤੌਰ ਲੋਕਾਂ ਦਾ ਪੁੱਤ, ਉਹ ਲੋਕਾਂ ਚੋਂ ਜਿੱਥੋਂ ਤੁਸੀਂ ਉੱਠ ਕੇ ਗਏ ਆ, ਉਹਦਾ ਉਸ ਕਿਰਦਾਰ ਨੂੰ ਬਚਾਓ। ਫਿਰ ਦੂਜਾ ਕਿਰਦਾਰ ਤੁਸੀਂ ਛੱਡ ਦਿਓ। ਮੈਂ ਤਾਂ ਕਹਿੰਦਾ ਕੁਰਸੀ ਛੱਡ ਦਿਓ ਥੋੜੀ ਦੇਰ ਲਈ, ਤੁਸੀਂ ਛੱਡ ਦਿਓ, ਉਹ ਦਫ਼ਤਰ ਵੀ ਛੱਡ ਦਿਓ ਆਪਣੇ, ਤੁਸੀਂ ਲੋਕਾਂ 'ਚ ਆ ਕੇ ਬਹਿ ਜਾਓ। 15-15 ਦਿਨ ਲਈ ਇੱਕ ਜ਼ਿਲ੍ਹੇ 'ਚ ਜਾ ਕੇ ਬੈਠ ਜਾਓ, ਲੋਕਾਂ ਦੇ ਦੁੱਖ ਦਰਦ ਸੁਣੋ, ਤੁਹਾਨੂੰ ਕੁਝ ਤਾਂ ਸਮਝ ਆਊਗੀ। ਤੁਸੀਂ ਪਾਲਿਸੀਜ਼ ਫਿਰ ਕੁਝ ਡਿਫਰੈਂਟ ਤਰੀਕੇ ਨਾਲ ਬਣਾਓਗੇ। ਤੁਸੀਂ ਤਾਂ ਬੈਠੇ ਹੋ ਦੂਰ, ਲੋਕਾਂ ਦੀ ਗੱਲ ਸੁਣਨ ਨੂੰ ਤੁਸੀਂ ਰਾਜ਼ੀ ਨਹੀਂ। ਤੁਹਾਡੇ ਉਹ ਜਿਹੜੇ ਹੈਗੇ ਆ ਸਲਾਹਕਾਰ, ਉਹ ਦਿੱਲੀ ਤੋਂ ਆਉਂਦੇ ਆ। ਹੁਣ ਦਿੱਲੀ ਬੈਠੇ ਬੰਦੇ ਨੂੰ ਮੈਂ ਇਹ ਨਹੀਂ ਕਹਿੰਦਾ ਵੀ ਉਹ ਸਾਡੇ ਲਈ ਓਪਰੇ ਨੇ, ਪਰ ਹਰ ਖਿੱਤੇ ਦਾ ਇੱਕ ਕਲਚਰ ਹੁੰਦਾ, ਹਰ ਖਿੱਤੇ ਦੀਆਂ ਅਲੱਗ ਲੋੜਾਂ ਹੁੰਦੀਆਂ। ਜਿਹੜਾ ਪੰਜਾਬ 'ਚ ਬੈਠਾ ਬੰਦਾ, ਉਹਨੂੰ ਪਤਾ ਹੈ ਕਿ ਪੰਜਾਬੀ ਸੁਭਾਅ ਕਿਹੋ ਜਿਹਾ ਹੁੰਦਾ, ਉਹਨੂੰ ਪੰਜਾਬੀਅਤ ਦਾ ਇਲਮ ਹੈ। ਜਿਹੜਾ ਦਿੱਲੀ ਤੋਂ ਆਇਆ ਬੰਦਾ ਬੈਠਾ, ਉਹਦਾ ਕਸੂਰ ਕੋਈ ਨਹੀਂ ਹੈ, ਉਹਨੂੰ ਪੰਜਾਬੀ ਕਿਰਦਾਰ ਦਾ ਨਹੀਂ ਪਤਾ ਕਿ ਪੰਜਾਬੀਆਂ ਦਾ ਕਿਰਦਾਰ ਕਿੱਦਾਂ ਦਾ ਹੈ। ਉਹ ਫਿਰ ਕੋਈ ਓਪਰੀ ਸਕੀਮ ਲੈ ਕੇ ਆ ਜਾਊਗਾ, ਤੁਸੀਂ ਉਹਨੂੰ ਓਪਰੀ ਨੂੰ ਉਸ ਤਰ੍ਹਾਂ ਹੀ ਪੂਰਾ ਕਰੋਗੇ, ਉਹਦਾ ਕੋਈ ਫਾਇਦਾ ਨਹੀਂ। ਹੁਣ ਸਾਨੂੰ ਸਾਰਿਆਂ ਨੂੰ ਪਤਾ ਵੀ ਯੋਗਾ ਸਿਹਤ ਲਈ ਠੀਕ ਹੁੰਦਾ। ਬਈ ਤੂੰ ਹੀ ਤਾਂ ਪਹਿਲਾਂ ਕਹਿੰਦਾ ਸੀ ਵੀ ਇਹ how how ਕੀ ਕਰਦੇ ਰਹਿੰਦੇ ਆ, ਇਹਦੇ ਨਾਲ ਕੀ ਹੋਣਾ, ਵੀ ਅਸੀਂ ਤਾਂ ਬੰਦੇ ਜ਼ਿਮੀਦਾਰ ਬੰਦੇ ਆ, ਮਿਹਨਤੀ ਬੰਦੇ ਆ, ਸਾਨੂੰ ਯੋਗਾ ਯਾਗਾ ਦੀ ਲੋੜ ਹੀ ਨਹੀਂ, ਇਹੀ ਕਹਿੰਦਾ ਸੀ ਨਾ। ਹੁਣ ਯੋਗਾ ਦੀਆਂ ਵਰਕਸ਼ਾਪਾਂ ਲੱਗਣੀ ਸ਼ੁਰੂ ਹੋਈਆਂ, ਵੱਡੇ ਵੱਡੇ ਹੋਰਡਿੰਗ ਲੱਗ ਰਹੇ, ਸਾਡਾ ਸੀਐਮ ਕਹਿ ਰਿਹਾ ਯੋਗਾ ਕਰੋ। ਕਰੋੜਾਂ ਰੁਪਈਆ ਤੁਸੀਂ ਉਹਨਾਂ ਹੋਰਡਿੰਗ ਤੇ ਬੋਰਡਾਂ ਦੇ ਉੱਤੇ ਤੁਸੀਂ ਲਾਤਾ, ਸਿਰਫ ਲੋਕਾਂ ਨੂੰ ਇੰਨਾ ਸਮਝਾਉਣ ਲਈ ਕਿ ਯੋਗਾ ਕਰੋ। ਲੋਕ ਤੇ ਮੂਰਖ ਨੇ, ਲੋਕਾਂ ਨੇ ਆਪਣੀ ਸਿਹਤ ਆਪੇ ਬਚਾ ਲੈਣੀ ਹੈ, ਲੋਕ ਮਿਹਨਤੀ ਲੋਕ ਨੇ, ਹੈਨਾ? ਤੇ ਜਿਹੜੇ ਮਿਹਨਤੀ ਨਹੀਂ ਹੈ, ਉਹ ਯੋਗਾ ਛੱਡ ਕੇ ਜੋ ਮਰਜ਼ੀ ਕਰੀ ਜਾਣ, ਉਹਨਾਂ ਨੇ ਮਰਨਾ ਹੀ ਮਰਨਾ। ਸੋ ਮਤਲਬ ਇਹ ਬਹੁਤ ਹੀ ਨਿੱਕੀਆਂ ਗੱਲਾਂ ਨੇ, ਨਿੱਕੀਆਂ ਗੱਲਾਂ ਚੋਂ ਉਲਝਾ ਦਿੱਤਾ ਗਿਆ। ਮੈਂ ਮੋਹਾਲੀ ਸ਼ਹਿਰ 'ਚ ਰਹਿੰਦਾ ਭਾਜੀ, ਮੈਂ ਹੈਰਾਨ ਹੁੰਨਾ ਕਿ ਮੋਹਾਲੀ ਸ਼ਹਿਰ ਦੇ ਇੱਕ ਮਤਲਬ ਸੈਕਟਰ ਤੋਂ ਸ਼ੁਰੂ ਹੋ ਜਾਵਾਂ, ਮੈਂ ਏਅਰਪੋਰਟ ਤੱਕ ਜਾਵਾਂ, ਮੈਨੂੰ ਹੋਰ ਕੋਈ ਸ਼ਕਲ ਹੀ ਨਹੀਂ ਦਿਸਦੀ। ਕੇਜਰੀਵਾਲ ਭਗਵੰਤ ਮਾਨ, ਕੇਜਰੀਵਾਲ ਭਗਵੰਤ ਮਾਨ, ਕੋਈ ਹੋਰ ਬੋਰਡ ਨਜ਼ਰ ਹੀ ਨਹੀਂ ਆਉਂਦਾ ਕਿਸੇ ਹੋਰ ਗੱਲ ਦਾ, ਕਿਸੇ ਵਪਾਰਕ ਅਦਾਰੇ ਦਾ, ਜਿੱਥੋਂ ਉਹ ਕੌਂਸਲ ਵਾਲੇ ਕਹਿੰਦੇ ਸਾਨੂੰ ਪੈਸੇ ਆਉਂਦੇ ਸੀ, ਵੀ ਟੈਕਸ 'ਚ ਵਾਧਾ ਹੁੰਦਾ ਸੀ ਕਿ ਉਹ ਸਾਡਾ ਆਪਣਾ ਬੋਰਡ ਲਾਉਂਦੇ ਸੀ, ਪੈਸੇ ਦਿੰਦੇ ਸੀ। ਹੁਣ ਇਹ ਸਾਰੇ ਬੋਰਡ ਫ੍ਰੀ 'ਚ ਲੱਗਦੇ ਨੇ ਤੇ ਪੈਸਾ ਕਿਸੇ ਕੰਪਨੀ ਨੂੰ ਤਾਂ ਫਿਰ ਵੀ ਜਾ ਰਿਹਾ ਨਾ, ਜਿਹੜਾ ਬਣਾ ਕੇ ਦੇ ਰਿਹਾ ਉਹ ਤਾਂ ਫ੍ਰੀ 'ਚ ਨਹੀਂ ਲੱਗ ਰਿਹਾ ਹੈਗਾ ਨਾ, ਵੈਂਡਰ ਤਾਂ ਹੈਗਾ ਨਾ। ਸੜਕਾਂ ਭਰੀਆਂ ਪਈਆਂ, ਲੱਦੀਆਂ ਪਈਆਂ ਮੋਹਾਲੀ ਦੀਆਂ, ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਦੋ ਹੀ ਸ਼ਕਲਾਂ ਦਿਸਦੀਆਂ, ਹੋਰ ਕੋਈ ਦਿਸਦਾ ਹੀ ਨਹੀਂ। ਇੱਕੋ ਇੱਕ ਸਕੀਮ, ਯਾਨੀ ਕਿ ਕਿਲੋਮੀਟਰ ਤੱਕ ਜਾਈ ਜਾਓ, ਇੱਕੋ ਹੀ ਸਕੀਮ ਦੇ ਬੋਰਡ ਆਈ ਜਾਂਦੇ। ਜਿਵੇਂ ਮਤਲਬ ਬੰਦਾ ਮੂਰਖ ਹੈ ਕਿ ਉਹਨੇ ਦੋ ਵਾਰੀ ਪੜ੍ਹ ਲਈ, ਉਹਨੂੰ ਸਮਝ ਨਹੀਂ ਆਈ। ਇਹ ਨੌਨਸੈਂਸ ਹੈ, ਬਕਵਾਸ ਹੈ।
ਤੁਹਾਡੀ ਆਹ ਗੱਲ ਤੋਂ ਮੈਨੂੰ ਯਾਦ ਆ ਗਿਆ, ਇੱਕ ਕਠਪੁਤਲੀਆਂ ਦਾ ਤਮਾਸ਼ਾ ਇੱਕ ਕਲਾ ਦੇ ਵਿੱਚ ਹੈ, ਇਹ ਬਹੁਤ ਰਾਜਾਂ ਦੇ ਵਿੱਚ ਹੁਣ ਵੀ ਹੁੰਦਾ ਹੈ। ਤੁਸੀਂ ਤਾਂ ਰੰਗਮੰਚ ਨਾਲ ਜੁੜੇ ਹੋਏ ਹੋ, ਤੇ ਉਹਦੀ ਡੋਰ ਕਿਸੇ ਹੋਰ ਦੇ ਹੱਥ ਹੁੰਦੀ ਹੈ ਉੱਪਰ, ਉਹਦਾ ਸੂਤਰਧਾਰ ਕੋਈ ਹੋਰ ਹੁੰਦਾ ਹੈ। ਸੋ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਬਹੁਤ ਸਾਰੇ ਲੋਕ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਸੀਐਮ ਸਾਹਿਬ ਦੀ ਜਾਂ ਪੰਜਾਬ ਦੀ ਜਿਹੜੀ ਕੈਬਨਿਟ ਆ, ਇਹਦੀ ਡੋਰ ਕਿਸੇ ਹੋਰ ਦੇ ਹੱਥ ਆ, ਤੇ ਬਹੁਤੇ ਲੋਕ ਜਿਹੜੇ ਸੱਤਾ ਧਿਰ ਨਾਲ ਜੁੜੇ ਹੋਏ ਆ ਇਸ ਗੱਲ ਦਾ ਯਕੀਨ ਨਹੀਂ ਕਰਦੇ ਸੀ, ਪਰ ਹੁਣ ਉਹ ਅੰਦਰ ਖਾਤੇ ਚੁੱਪ ਕਰਕੇ ਇਸ ਗੱਲ ਨੂੰ ਮੰਨਣਾ ਲੱਗ ਪਏ ਨੇ, ਪ੍ਰਵਾਨ ਕਰਨ ਲੱਗ ਗਏ ਵੀ ਵਾਕਈ ਡੋਰ ਕਿਤੇ ਹੋਰ ਆ।
ਦੇਖੋ, ਡੋਰ ਤਾਂ ਇਦਾਂ ਹੈ ਕਿ ਡੋਰ ਤਾਂ ਆਜ਼ਾਦੀ ਤੋਂ ਬਾਅਦ ਸਾਰੀਆਂ ਸਰਕਾਰਾਂ ਦੀ ਹੀ ਆਪਣੇ ਹੱਥ 'ਚ ਹੈ ਨਹੀਂ ਸੀ। ਸਾਰਿਆਂ ਦੀ ਸੈਂਟਰ ਤੋਂ, ਉੱਥੇ ਦਿੱਲੀ ਤੋਂ ਹੀ ਡੋਰ ਆਉਂਦੀ ਸੀ। ਇੱਥੇ ਲੋਕਾਂ ਨੂੰ ਇਹ ਸੀ ਵੀ ਘੱਟੋ ਘੱਟ ਡੋਰ ਨਹੀਂ ਹੋਊਗੀ ਯਾਰ, ਆਪਣੇ ਹੀ ਬੰਦੇ ਬਣਾਏ। ਦੂਜਿਆਂ ਨਾਲ ਥੋੜਾ ਲੋਕਾਂ ਨੂੰ ਭੈ ਆਉਂਦਾ ਸੀ ਵੀ ਠੀਕ ਹੈ, ਡੋਰ ਤਾਂ ਹੈਗੀ ਸੀ। ਹੁਣ ਇਹ ਡੋਰ ਨਾ ਸਪਸ਼ਟ ਹੋ ਗਈ। ਪਹਿਲਾਂ ਉਹ ਸੀਗੀ, ਦਿਸਦੀ ਨਹੀਂ ਸੀ। ਜਿਵੇਂ ਤੁਸੀਂ ਕਠਪੁਤਲੀਆਂ ਦਾ ਤਮਾਸ਼ਾ ਦੇਖੋ ਨਾ, ਸਿਰਫ ਕਠਪੁਤਲੀ ਦਿਸਦੀ ਹੁੰਦੀ, ਡੋਰ ਨਹੀਂ ਦਿਸਦੀ ਹੁੰਦੀ। ਉਹਨਾਂ ਦੀ ਕਲਾਕਾਰੀ ਇਹ 'ਚ ਹੁੰਦੀ ਸੀ ਵੀ ਉਹ ਡੋਰ ਨਹੀਂ ਸੀ ਦਿਸਣ ਦਿੰਦੇ। ਤੁਹਾਨੂੰ ਇਹ ਲੱਗਦਾ ਕਠਪੁਤਲੀ ਨੱਚ ਰਹੀ ਹੈ। ਹੁਣ ਉਹ ਡੋਰ ਦਿਸਣ ਲੱਗ ਪਈ। ਹੁਣ ਉਹ ਡੋਰ ਸਾਫ਼ ਹੋ ਗਈ, ਪਰਦਾ ਚੱਕਿਆ ਗਿਆ ਤੇ ਸਰਕਾਰਾਂ ਨੇ ਚੱਕ ਵੀ ਦਿੱਤਾ। ਪਰ ਅਸਲ ਡੋਰ ਜਿਹੜੀ ਬੰਨੀ ਹੋਈ ਹੈ, ਜਿਹੜੀ ਗੱਲ ਲੋਕੀ ਜਨਤਕ ਜਥੇਬੰਦੀਆਂ ਇਕੱਠਾਂ 'ਚ ਕਹਿ ਰਹੇ, ਜਿਹੜੀ ਸੱਚ ਹੈ, ਅਸਲ ਡੋਰ ਤਾਂ ਸਰਕਾਰਾਂ ਕਿਸੇ ਦੇ ਵੀ ਹੱਥ 'ਚ ਹੈ ਹੀ ਨਹੀਂ। ਅਸਲ ਤਾਂ ਜਿਹੜੇ ਅੰਬਾਨੀ ਅਡਾਨੀ ਵਰਗੇ ਨੇ, ਜਿਹੜੀ ਮਲਟੀਨੈਸ਼ਨਲ ਕੰਪਨੀਆਂ ਨੇ, ਉਹ ਹਰ ਪਾਲਿਸੀ ਆਪਣੀ ਸਕੀਮ ਲਈ, ਆਪਣੇ ਮੁਨਾਫੇ ਲਈ ਘੜਦੇ ਨੇ। ਥੱਲੇ ਜਾ ਕੇ ਉਹ ਐਦਾਂ ਜਾਂਦਾ ਕਿ ਲੋਕਾਂ ਨੂੰ ਲੱਗਦਾ ਵੀ ਸਾਡੇ ਵਾਸਤੇ ਕੁਝ ਬਣਿਆ। ਉਹ ਕਿਉਂਕਿ ਬਹੁਤ ਹੀ ਮਹੀਨ ਤਰੀਕੇ ਨਾਲ ਜਾਂਦਾ। ਜੇ ਤੁਸੀਂ ਕਿਸੇ ਨੂੰ ਕਹੋਗੇ, ਉਹ ਮੰਨਦਾ ਨਹੀਂ। ਆਮ ਬੰਦਾ ਨਹੀਂ ਮੰਨਦਾ। ਉਹ ਕਹਿੰਦਾ, ਨਹੀਂ ਯਾਰ, ਮਲਟੀਨੈਸ਼ਨਲ ਕੰਪਨੀਆਂ ਐਵੇਂ ਰੌਲਾ ਪਾ ਰਹੇ ਨੇ ਤੁਸੀਂ, ਕੰਪਨੀਆਂ ਕਿੱਥੇ ਆ ਗਈਆਂ ਵਿੱਚ, ਸਿੱਧੀ ਜਿਹੀ ਤਾਂ ਗੱਲ ਕਰਦੇ ਆ। ਪਰ ਉਹ ਬਹੁਤ ਬਰੀਕ ਹੁੰਦਾ, ਉਹ ਪਤਾ ਨਹੀਂ ਲੱਗਣ ਦਿੰਦਾ। ਜੇ ਪਤਾ ਲੱਗ ਜਵੇ, ਫਿਰ ਕਠਪੁਤਲੀਆਂ ਨੱਚਦੀਆਂ ਨਹੀਂ ਨਾ। ਸਾਹਮਣੇ ਉਹ ਚਲਾਕੀ ਨਹੀਂ ਪਤਾ ਲੱਗਣੀ ਚਾਹੀਦੀ। ਸੋ ਉਹ ਡੋਰ ਤਾਂ ਮਲਟੀਨੈਸ਼ਨਲ ਕੰਪਨੀਆਂ ਦੇ ਹੱਥ ਹੈ। ਮਿਡਲ ਕਲਾਸ ਬੰਦਾ ਜਿਹੜਾ ਸਾਡਾ ਪੰਜਾਬ ਦਾ, ਉਹ ਇਸ ਗੱਲ 'ਚ ਖੁਸ਼ ਹੋਈ ਜਾਂਦਾ ਕਿ ਹੁਣ ਮੋਹਾਲੀ ਤੋਂ 2.5 ਘੰਟੇ 'ਚ ਬਠਿੰਡੇ ਪਹੁੰਚ ਜੀਦਾ। ਮੈਂ ਕਹਿੰਦਾ ਇਹ ਵਿਕਾਸ ਦਾ ਕਿਹੜਾ ਪੈਮਾਨਾ ਹੋਇਆ? ਇਹ ਕੋਈ ਵਿਕਾਸ ਦਾ ਪੈਮਾਨਾ ਹੋਇਆ? ਜਿਹੜੇ ਸੜਕ ਦੇ ਸੱਜੇ ਖੱਬੇ ਬੈਠੇ ਲੋਕੀ ਜੀ ਰਹੇ, ਉਹ ਪੈਮਾਨਾ ਤਾਂ ਉਹ ਸਿਰਜਦੇ ਨਾ। ਉਹਨਾਂ ਦੀ ਜ਼ਿੰਦਗੀ ਦੱਸੋ ਸਾਨੂੰ ਕਿੰਨੀ ਕੁ ਸੁਧਰ ਗਈ। ਸੜਕ ਤਾਂ ਕੋਈ ਗੱਲ ਨਹੀਂ, ਬਣ ਗਈ, ਗੁੱਡ ਹੈ, ਅਸੀਂ ਵੀ ਕਹਿੰਦੇ ਵਧੀਆ ਹੋ ਗਿਆ, 5 ਘੰਟੇ ਜਾਂ 2.5 ਘੰਟੇ 'ਚ ਬੰਦਾ ਬਠਿੰਡੇ ਪਹੁੰਚ ਜਾਂਦਾ। ਜਿੱਥੋਂ ਤੁਰ ਰਹੇ ਹੋ ਉੱਥੇ ਲੋਕਾਂ ਦੇ ਹਾਲਾਤ ਕਿੱਦਾਂ ਆ, ਜਿੱਥੇ ਬਠਿੰਡੇ ਪਹੁੰਚ ਜਾਂਦੇ ਹੋ ਉੱਥੇ ਲੋਕਾਂ ਦੇ ਹਾਲਾਤ ਕਿੱਦਾਂ ਦੇ ਆ, ਉਹ ਵੀ ਤਾਂ ਸਾਨੂੰ ਦੱਸੋ। ਫਿਰ ਅਸੀਂ ਕਹਾਂਗੇ ਵਿਕਾਸ ਹੋਇਆ। ਸੋ ਇਹ ਬਹੁਤ ਹੀ ਪਾੜਾ ਆ, ਵਿਕਾਸ ਕਹਿਣਾ ਤੇ ਸੱਚਮੁੱਚ ਵਿਕਾਸ ਕਰਨਾ, ਇਹਨਾਂ ਦੋਨਾਂ ਚੀਜ਼ਾਂ 'ਚ ਪਾੜਾ ਆ। ਤੇ ਸਾਡੇ ਵਰਗੇ ਜਿਹੜੇ ਲੇਖਕ ਨੇ, ਜਿਹੜੇ ਕਲਾਕਾਰ ਨੇ, ਉਹਨਾਂ ਦਾ ਫਰਜ਼ ਬਣਦਾ ਕਿ ਵਿਚਲੀ ਘੁੰਡੀ ਠੀਕ ਤਰੀਕੇ ਨਾਲ ਆਪਣੇ ਨਾਟਕ ਰਾਹੀਂ, ਆਪਣੇ ਸਾਹਿਤ ਰਾਹੀਂ ਲੋਕਾਂ 'ਚ ਪੇਸ਼ ਕਰਨ, ਕਿਉਂਕਿ ਲੋਕੀ ਸਾਡੇ ਵੱਲ ਦੇਖਦੇ ਆ। ਲੋਕੀ ਆਸ ਕਰਦੇ ਆ ਕਿ ਇਹ ਸਾਨੂੰ ਕੋਈ ਚੀਜ਼ ਦੇਣਗੇ, ਸਮਝਾਉਣਗੇ। ਉਹ ਸਾਡਾ ਫਰਜ਼ ਬਣਦਾ।
ਆਖਰੀ ਸਵਾਲ ਡਾਕਟਰ ਸਾਹਿਬ, ਬਹੁਤ ਸਾਲ ਪਹਿਲਾਂ ਬਾਪੂ ਅਜਮੇਰ ਸਿੰਘ ਔਲਖ ਨੇ ਕਹਿਤਾ ਸੀਗਾ, ਐਂ ਕਿਵੇਂ ਖੋਹ ਲੂ ਕੋਈ ਸਾਡੀਆਂ ਜ਼ਮੀਨਾਂ।
ਜੀ ਜੀ।
ਉਸੇ ਤਰਜ਼ ਤੇ, ਉਸੇ ਤਰਕ ਤੇ ਕਹਿ ਦਈਏ ਕਿ ਲੋਕ ਸੰਘਰਸ਼ ਕਰਦੇ ਆ ਰਹੇ ਆ, ਹੁਣ ਪਹਿਲਾਂ ਦਿੱਲੀ ਵਾਲੇ ਸੰਘਰਸ਼ ਦਾ ਜਿਹੜਾ ਮੁੱਢ ਵੱਜਿਆ, ਬਹੁਤ ਵੱਡੇ ਪੱਧਰ ਤੇ ਨੈਸ਼ਨਲ ਲੈਵਲ ਤੇ ਹੋ ਗਿਆ, ਇੰਟਰਨੈਸ਼ਨਲ ਲੈਵਲ ਤੇ ਉਸ ਦੀ ਜਿਹੜੀ ਹੈਗੀ ਆ ਗੱਲ ਹੋਈ ਉਸ ਦਿੱਲੀ ਵਾਲੇ ਸੰਘਰਸ਼ ਦੀ, ਤੇ ਹੁਣ ਲੈਂਡ ਪੂਲਿੰਗ ਦੇ ਵਿਰੁੱਧ ਐਂ ਕਿਵੇਂ ਖੋਹ ਲੂ ਕੋਈ ਸਾਡੀਆਂ ਜ਼ਮੀਨਾਂ? ਉਹ ਜ਼ਮੀਨਾਂ ਦੇ ਰਾਖੇ, ਜ਼ਮੀਨਾਂ 'ਚ ਕੰਮ ਕਰਨ ਵਾਲੇ ਖੇਤ ਮਜ਼ਦੂਰ ਸਾਰੇ ਅੱਜ ਇੱਥੇ ਬੈਠੇ ਨੇ, ਤੇ ਕਿਵੇਂ ਵੇਖਦੇ ਹੋ ਪੰਜਾਬ ਦੇ ਵਿੱਚ ਕਿਸੇ ਵੱਡੇ ਸੰਘਰਸ਼ ਦੀ ਜਿਹੜੀ ਉਮੀਦ ਜਾਂ ਉਹਦੀ ਤਸਵੀਰ ਤੁਸੀਂ ਦੇਖ ਰਹੇ ਹੋ ਭਵਿੱਖ 'ਚ?
ਮੈਂ ਮਤਲਬ ਜਦੋਂ ਇਹੋ ਜਿਹੇ ਇਕੱਠ ਵਿੱਚ ਜਾਂਦਾ ਜਿੱਥੇ ਜਨਤਕ ਜਥੇਬੰਦੀਆਂ ਇਕੱਠ ਕਰਦੇ, ਮੈਂ ਜ਼ਿਆਦਾ ਨਾ ਲੋਕਾਂ ਦੇ ਚਿਹਰੇ ਪੜ੍ਹਦਾ ਹੁੰਦਾ ਮੈਂ, ਕਿਉਂਕਿ ਮੈਨੂੰ ਪਤਾ ਹੁੰਦਾ ਆਗੂਆਂ ਦੀ ਗੱਲ ਮੈਨੂੰ ਪਤਾ ਹੁੰਦੀ ਉਹਨਾਂ ਨੇ ਕਿਹੜੀ ਗੱਲ ਕਰਨੀ ਹੈ, ਹਨਾ? ਅਸੀਂ ਜਾਣਦੇ ਹਾਂ ਵੀ ਉਹਨਾਂ ਨੇ ਗੱਲ ਜਿਹੜੀ ਕਰਨੀ ਹੈ, ਉਹਨਾਂ ਨੇ ਗੱਲ ਸਿੱਕੇਬੰਦ ਕਰਨੀ ਹੈ, ਵਜ਼ਨਦਾਰ ਗੱਲ ਕਰਨੀ, ਉਹ ਤਾਂ ਪਤਾ ਆਪਾਂ ਨੂੰ ਵੀ ਕਿਹੜੀ ਗੱਲ ਲਈ ਕਿਹੜੇ ਮੁੱਦੇ ਤੇ ਇਕੱਠੇ ਹੋਏ। ਪਰ ਮੈਂ ਜ਼ਿਆਦਾ ਨਾ ਲੋਕਾਂ ਦੇ ਚਿਹਰੇ ਪੜ੍ਹਦਾ ਹੁੰਦਾ, ਜਿਹੜੀਆਂ ਮਾਵਾਂ ਬੈਠੀਆਂ, ਜਿਹੜੀਆਂ ਭੈਣਾਂ ਬੈਠੀਆਂ, ਧੀਆਂ ਬੈਠੀਆਂ, ਬਜ਼ੁਰਗ ਬੈਠੇ ਆ, ਅੱਧਖੜ ਸਾਡੇ ਵਰਗੇ ਬੈਠੇ ਆ, ਉਹਨਾਂ ਦੇ ਚਿਹਰੇ, ਜਿਹੜਾ ਉਹਨਾਂ ਦੇ ਚਿਹਰਿਆਂ ਤੋਂ ਮੈਨੂੰ ਸੱਚ ਨਜ਼ਰ ਆਉਂਦਾ ਨਾ, ਚਿਹਰਾ ਦੱਸ ਦਿੰਦਾ ਤੁਹਾਡਾ ਕਿ ਤੁਸੀਂ ਜਿਸ ਇਕੱਠ ਵਿੱਚ ਜਿਸ ਮੁੱਦੇ ਤੇ ਲੜਨ ਆਏ ਹੋ, ਐਵੇਂ ਆਏ ਹੋ, ਐਵੇਂ ਲੰਗਰ ਛਕਣ ਆਏ ਹੋ ਜਾਂ ਐਵੇਂ ਝੂਟਾ ਲੈਣ ਆਏ ਹੋ ਜਾਂ ਸੱਚੀ ਮੁੱਚੀ ਸ਼ਿੱਦਤ ਨਾਲ ਆਏ ਹੋ। ਇੱਕ ਵੀ ਚਿਹਰਾ ਮੈਨੂੰ ਇਹੋ ਜਿਹਾ ਨਜ਼ਰ ਨਹੀਂ ਆਇਆ ਜਿਹਦੇ ਚਿਹਰੇ ਤੋਂ ਝੂਠ ਨਜ਼ਰ ਆਉਂਦਾ ਹੋਵੇ। ਉਹ ਸ਼ਿੱਦਤ ਹੈ ਲੋਕਾਂ ਦੀ, ਉਹ ਸ਼ਿੱਦਤ ਗਰੰਟੀ ਦਿੰਦੀ ਹੈ ਕਿ ਲੋਕੀ ਸੱਚੀ ਮੁੱਚੀ ਐਦਾਂ ਨਹੀਂ ਕਿਸੇ ਨੂੰ ਜ਼ਮੀਨਾਂ ਖੋਹਣ ਦੇਣਗੇ, ਐਦਾਂ ਨਹੀਂ ਆਪਣੇ ਹੱਕ ਖੋਹ ਲੈਣ ਦੇਣਗੇ। ਬਸ ਇਹ ਆਸ ਕਰਦਾ ਮੈਂ ਕਿ ਲੋਕੀ ਜਿੰਨੇ ਕੁ ਸਿਆਣੇ ਹੋਏ ਨੇ, ਥੋੜ੍ਹਾ ਹੋਰ ਸਿਆਣੇ ਹੋਣ ਦੀ ਲੋੜ ਹੈ, ਤਾਂ ਕਿ ਕੋਈ ਵੀ ਜਿਹੜੀ ਮੂਵਮੈਂਟ ਖੜ੍ਹੀ ਹੁੰਦੀ ਹੈ, ਉਹ ਮੂਵਮੈਂਟ ਕਿਸੇ ਗਲਤ ਹੱਥਾਂ 'ਚ ਕੈਪਚਰ ਨਾ ਹੋਵੇ, ਉਹਨੂੰ ਕੋਈ ਗਲਤ ਰੰਗਤ ਨਾ ਦਿੱਤੀ ਜਾਵੇ। ਉਹ ਜਿਸ ਰੰਗਤ ਵਿੱਚ ਸ਼ੁਰੂ ਹੋਈ ਹੈ, ਉਸੇ ਰੰਗਤ ਵਿੱਚ ਅੱਗੇ ਵਧੇ, ਜਿੱਦਾਂ ਦਿੱਲੀ ਦਾ ਮੋਰਚਾ ਸੀ। ਦਿੱਲੀ ਦੇ ਮੋਰਚੇ ਦੀ ਰੰਗਤ ਅਖੀਰ ਤੱਕ ਉਹੀ ਰਹੀ ਕਿ ਤਿੰਨ ਕਾਨੂੰਨ ਰਿਪੀਲ ਕਰਾਣੇ ਆ, ਉਹਦਾ ਮੁੱਦਾ, ਬਾਕੀ ਮੁੱਦੇ ਨਹੀਂ। ਬਾਕੀ ਮੁੱਦੇ ਜੇ ਉੱਠੇ ਵੀ ਤਾਂ ਉਹਨਾਂ ਨੂੰ ਸਾਈਡ ਤੇ ਕੀਤਾ ਗਿਆ, ਇਸ ਕਰਕੇ ਜਿੱਤ ਪ੍ਰਾਪਤ ਹੋਈ। ਜਿਹੜਾ ਦੁਸ਼ਮਣ ਹੈ ਨਾ, ਜਿਹਦੇ ਖਿਲਾਫ ਤੁਸੀਂ ਲੜ ਰਹੇ ਹੋ, ਉਹ ਤੁਹਾਨੂੰ ਬਹੁਤ ਬਰੀਕੀ ਨਾਲ ਐਨਾਲਾਈਜ਼ ਕਰ ਰਿਹਾ ਹੁੰਦਾ, ਉਹ ਤੁਹਾਡਾ ਇੱਕ ਇੱਕ ਕਦਮ ਦੇਖ ਰਿਹਾ ਹੁੰਦਾ ਕਿ ਤੁਸੀਂ ਕੀ ਕਰ ਰਹੇ ਹੋ। ਉਹਨੂੰ ਤੁਹਾਡੀਆਂ ਕਮਜ਼ੋਰੀਆਂ ਦਾ ਪਤਾ ਹੁੰਦਾ, ਉਹ ਆਪਣੇ ਬੰਦੇ ਵਿੱਚ ਵਾੜ ਕੇ ਤੁਹਾਡੀਆਂ ਕਮਜ਼ੋਰੀਆਂ ਨੂੰ ਉਭਾਰਨ ਦੀ ਕੋਸ਼ਿਸ਼ ਵੀ ਕਰਦਾ ਕਿ ਇਸ ਮੁੱਦੇ ਤੇ ਭਟਕ ਸਕਦੇ ਨੇ, ਇਹ ਪਾਓ। ਸੋ ਇਹ ਆਗੂਆਂ ਨੇ ਦੇਖਣਾ ਹੁੰਦਾ ਕਿ ਲੋਕੀ ਮੁੱਦੇ ਤੋਂ ਭਟਕਣ ਨਾ, ਜੋ ਲੋਕਾਂ ਦੀ ਜ਼ਿੰਦਗੀ ਦਾ ਮੁੱਦਾ ਬਣਿਆ ਹੋਇਆ, ਆਪਣੀ ਜ਼ਿੰਦਗੀ ਜਿਊਣ ਦਾ ਮੁੱਦਾ ਬਣਿਆ ਹੋਇਆ, ਆਪਣੇ ਧੀਆਂ ਪੁੱਤਾਂ ਦੇ ਭਵਿੱਖ ਦਾ ਮੁੱਦਾ ਬਣਿਆ ਹੋਇਆ, ਪੰਜਾਬ ਨੂੰ ਬਚਾਉਣ ਦਾ ਮੁੱਦਾ ਬਣਿਆ ਹੋਇਆ, ਉਸ ਮੁੱਦੇ ਤੇ ਕੇਂਦਰਿਤ ਹੋ ਕੇ ਅਗਰ ਪੰਜਾਬ ਇੱਕ ਵੱਡੀ ਲੜਾਈ ਲੜਦਾ ਹੈ ਤਾਂ ਯਕੀਨਨ ਲੋਕਾਂ ਦੀ ਜਿੱਤ ਹੋਏਗੀ। ਹੋਈ ਹੈ, ਸੰਸਾਰ ਪੱਧਰ ਤੇ ਹੋਈ ਹੈ, ਇਹ ਨਾ ਪਹਿਲੀ ਵਾਰੀ ਹੋਏਗੀ ਨਾ ਅਖੀਰਲੀ ਵਾਰੀ ਹੋਏਗੀ।
ਜੀ, ਤਾਂ ਪੰਜਾਬ ਨੂੰ ਇੱਕ ਹੋਣਾ ਪੈਣਾ, ਆਪਣੇ ਉਸ ਕੇਂਦਰ ਬਿੰਦੂ ਤੇ ਧਿਆਨ ਕੇਂਦਰਿਤ ਰੱਖਣਾ ਪੈਣਾ, ਜਿਹੜਾ ਜ਼ਮੀਨਾਂ ਨੂੰ ਬਚਾਉਣ ਲਈ, ਆਪਣੇ ਭਵਿੱਖ ਨੂੰ ਬਚਾਉਣ ਲਈ ਜੋ ਉਹਨਾਂ ਦੇ ਜ਼ਿਹਨ ਦੇ ਵਿੱਚ ਚੱਲ ਰਿਹਾ। ਸੋ ਇੱਕ ਬਹੁਤ ਉੱਭਰਦੇ ਮਸਲੇ ਤੇ ਨਾਲ ਪੰਜਾਬ ਦੀ ਤਸਵੀਰ ਤੇ ਡਾਕਟਰ ਸਾਹਿਬ ਸਿੰਘ ਨਾਲ ਗੱਲਬਾਤ ਕੀਤੀ। ਡਾਕਟਰ ਸਾਹਿਬ, ਬਹੁਤ ਸ਼ੁਕਰੀਆ ਤੁਹਾਡਾ।
ਬਹੁਤ ਮਿਹਰਬਾਨੀ।
ਕੈਮਰਾਮੈਨ।